ਬਠਿੰਡਾ ਰਜਿੰਦਰਾ ਕਾਲਜ ਦੀ ਗੱਲ ਕਰੀਏ, ਉੱਥੇ ਲਗਭਗ ਅੱਸੀ ਅਸਾਮੀਆਂ ਮਨਜ਼ੂਰਸ਼ੁਦਾ ਪ੍ਰੋਫੈਸਰਾਂ ਦੀ, ਉੱਥੇ ਬੱਚਿਆਂ ਦੀ ਗਿਣਤੀ ਲਗਭਗ ਪੰਤਾਲੀ ਸੌ ਹੈ। ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ ਵੀ ਉੱਥੇ ਸਿਰਫ ਪੰਜ ਪ੍ਰੋਫੈਸਰ ਪੱਕੇ ਆ, ਬਾਕੀ ਅਦਰ ਜਿਹੜੇ ਆ guest faculty, part time. Guest ਫੈਕਲਟੀਆਂ ਦੇ ਵਿੱਚ ਮੈਂ ਤੁਹਾਨੂੰ ਦੱਸਦਾ, ਉਹ ਕੁਆਲੀਫਾਈਡ ਹੀ ਹੈ ਨਹੀਂਗੇ। ਉਹ ਹੁਣ ਐਮ ਏ ਕੋਰਸ ਹੈ, ਐਮ ਏ ਕਰਕੇ ਐਮ ਏ ਨੂੰ ਪੜ੍ਹਾਈ ਜਾਂਦੇ ਆ। ਬਣੇ ਬਣਾਏ ਕਾਲਜ ਸਰ ਟੇਕ ਓਵਰ ਕੀਤੇ ਸਰਕਾਰ ਨੇ। ਸ਼ਹੀਦ ਭਗਤ ਸਿੰਘ ਸਰਕਾਰੀ ਕਾਲਜ ਕੋਟਕਪੂਰਾ ਦੀ, ਉੱਥੇ ਬਾਈ ਅਸਾਮੀਆਂ ਮਨਜ਼ੂਰਸ਼ੁਦਾ ਤੇ ਸਿਰਫ ਪੰਜ ਅਸਾਮੀਆਂ ਜਿਹੜੀਆਂ ਲੈਕਚਰਰ ਦੀਆਂ ਭਰੀਆਂ ਹੋਈਆਂ, ਜਿਹਦੇ ਵਿੱਚ ਇੱਕ ਪਾਰਟ ਟਾਈਮ ਹੈ ਤੇ ਦੋ ਗੈਸਟ ਫੈਕਲਟੀ ਹੈ, ਦੋ ਰੈਗੂਲਰ ਹੈ। ਮੇਰੇ ਕੋਲੇ ਲਗਭਗ ਵੀਹ ਕਾਲਜਾਂ ਦੀਆਂ ਆਰਟੀਆਈਜ਼ ਆ ਗਈਆਂ, ਲਗਭਗ ਸਭ ਦੇ ਹਾਲਾਤ ਇਹੀ ਹੈ। ਇੱਕ ਸੌ ਅੱਸੀ ਕਾਲਜ ਆ ਹਰਿਆਣੇ ਦੇ ਵਿੱਚ ਸਰਕਾਰੀ, ਪੰਜਾਬ ਦੇ ਵਿੱਚ ਸਿਰਫ ਤਰੇਹਠ ਹੈ। ਇਹਨਾਂ ਕੋਲੇ ਦੋ ਹਜ਼ਾਰ ਤੇਤੀ ਅਸਾਮੀਆਂ ਟੋਟਲ ਹੈ ਪੂਰੇ ਪੰਜਾਬ 'ਚ ਪ੍ਰੋਫੈਸਰਾਂ ਦੀਆਂ। ਉਹਨਾਂ ਨੇ ਚੌਵੀ ਸੌ ਪੱਚੀ ਪਿਛਲੀ ਵਾਰ ਕੱਢਤੀਆਂ। ਸਿਰਫ ਭਾਸ਼ਣਾਂ ਦੇ ਵਿੱਚ ਗੱਲਾਂ ਕਰਕੇ ਕੁਝ ਨਹੀਂ ਹੁੰਦਾ, ਜਦੋਂ ਤੁਹਾਨੂੰ ਗਰਾਊਂਡ ਰਿਐਲਿਟੀ ਪਤਾ ਲੱਗੂ। ਗਰਾਊਂਡ ਰਿਐਲਿਟੀ ਪਤਾ ਕਿਵੇਂ ਲੱਗੂ? ਗਰਾਊਂਡ ਤੇ ਆਉਣਾ ਹੀ ਨਹੀਂ। ਮਾਨ ਸਾਹਿਬ ਤਾਂ ਗਰਾਊਂਡ ਤੇ ਆ ਕੇ ਰਾਜੀ ਨਹੀਂ, ਸੱਤ ਵਜੇ ਤੋਂ ਬਾਅਦ ਤਾਂ ਅਸਮਾਨ ਤੇ ਹੀ ਹੁੰਦੇ ਆ ਉਹ। ਸਰਕਾਰੀ ਬਿਲਡਿੰਗ ਦੇ ਅਧੀਨ ਇਹ ਸੁਸਾਇਟੀ ਜਿਹੜੀ ਹੈ ਕੋਰਸ ਰਨ ਕਰਦੀ ਹੈ, ਜਿਨ੍ਹਾਂ ਦੀ ਫੀਸ ਜੇ ਹੁਣ ਇੱਥੇ ਬੀਏ ਦੀ ਫੀਸ ਇਹਨਾਂ ਨੇ ਦਿੱਤੀ ਹੋਈ ਹੈ ਸੈਲਫ ਫਾਈਨਾਂਸ ਦੀ ਲਗਭਗ ਇਕੱਤੀ ਹਜ਼ਾਰ ਰੁਪਈਆ ਸਾਲ ਦੀ। ਉਹੀ ਯੂਨੀਵਰਸਿਟੀ, ਉਹੀ ਕਾਲਜ, ਇੱਕ ਪਾਸੇ ਤਾਂ ਉਹ ਉਹਦੀ ਫੀਸ ਹੈਗੀ ਪੰਜ ਹਜ਼ਾਰ ਰੁਪਈਆ ਤੇ ਉਹ ਉਹੀ ਕਾਲਜ, ਉਹੀ ਬਿਲਡਿੰਗ, ਉਹਦੀ ਹੈਗੀ ਫੀਸ ਇਕੱਤੀ ਹਜ਼ਾਰ ਰੁਪਈਆ। ਇਕੱਤੀ ਇਕੱਤੀ ਬੱਤੀ ਬੱਤੀ ਹਜ਼ਾਰ ਰੁਪਈਆ ਸਰਕਾਰੀ ਕਾਲਜਾਂ ਦੇ ਵਿੱਚ ਜਿਹੜਾ ਸੁਸਾਇਟੀ ਹੈ ਜਿਹੜੀ ਕੋਰਸ ਕਰਾ ਰਹੀ ਹੈ। ਜੇਕਰ ਇਕੱਤੀ ਹਜ਼ਾਰ ਹੀ ਫੀਸ ਭਰਨੀ ਹੈ, ਫਿਰ ਉਹ ਲਵਲੀ ਵਰਗੀਆਂ ਯੂਨੀਵਰਸਿਟੀਆਂ, ਮੌਲਾਂ ਵਰਗੀਆਂ ਯੂਨੀਵਰਸਿਟੀਆਂ ਜਾਣਗੇ ਬੱਚੇ, ਤੁਹਾਡੇ ਟੁੱਟੇ ਬੈਂਚਾਂ ਤੇ ਥੋੜ੍ਹੀ ਬੈਠਣਗੇ। ਪੱਖਾ ਤੁਹਾਡਾ ਨਹੀਂ ਚੱਲਦਾ। ਸਰਕਾਰੀ ਕਾਲਜ ਦੇ ਵਿੱਚ ਤੁਸੀਂ ਜਾ ਕੇ ਹਾਲ ਦੇਖਿਓ, ਪੱਖੇ ਚੂੰ ਚੂੰ ਕਰਕੇ ਚੱਲਦੇ ਆ ਤੇ ਪ੍ਰਿੰਸੀਪਲ ਦੇ ਕਮਰੇ 'ਚ ਚਾਰ ਏਸੀ ਹੁੰਦੇ ਆ। ਮੋਹਾਲੀ ਕਾਲਜ ਹੈਗਾ, ਉੱਥੇ ਸਤਾਹਠ ਅਸਾਮੀਆਂ ਉੱਥੇ ਮਨਜ਼ੂਰਸ਼ੁਦਾ, ਉੱਥੇ ਸਤਾਈ ਪੱਕੇ ਪ੍ਰੋਫੈਸਰ ਹੈ। ਤੇ ਬਠਿੰਡੇ ਚਾਰ ਹਜ਼ਾਰ ਬੱਚਾ, ਉੱਥੇ ਤੇਈ ਸੌ ਬੱਚਾ। ਬਠਿੰਡੇ ਪੰਜ ਪ੍ਰੋਫੈਸਰ ਆ, ਉੱਥੇ ਸਤਾਈ ਪ੍ਰੋਫੈਸਰ ਆ। ਤੇਈ ਸੌ ਬੱਚਿਆਂ ਨੂੰ ਤਾਂ ਸਤਾਈ ਪ੍ਰੋਫੈਸਰ ਦੇ ਰੱਖਿਆ, ਇੱਥੇ ਚਾਰ ਹਜ਼ਾਰ ਬੱਚਿਆਂ ਕੋਲੇ ਤੁਸੀਂ ਲਾ ਲਓ ਵੀ ਪੰਜ ਪੱਕੇ ਪ੍ਰੋਫੈਸਰ ਹੈਗੇ। ਹੁਣ ਜਿਵੇਂ ਜੀਰਾ ਕਾਲਜ ਦੀ ਮੈਂ ਗੱਲ ਕਰਾਂ, ਛੇ ਸੌ ਸਤਾਨਵੇਂ ਬੱਚੇ ਉੱਥੇ ਇੰਗਲਿਸ਼ ਦੇ ਆ, ਨਾ ਤਾਂ ਉੱਥੇ ਟੀਚਰ ਪੱਕਾ ਇੰਗਲਿਸ਼ ਦਾ, ਨਾ ਹੀ ਗੈਸਟ ਫੈਕਲਟੀ ਉੱਥੇ ਹੈਗੀ ਹੈ। ਹੁਣ ਢਾਈ ਸਾਲ ਹੋ ਗਏ ਸਰਕਾਰ ਬਣੀ ਨੂੰ, ਪ੍ਰੋਫੈਸਰਾਂ ਦੀ ਨਵੀਂ ਕੋਈ ਭਰਤੀ ਨਹੀਂ। ਆਏ ਮਹੀਨੇ ਚਾਰ ਤੋਂ ਪੰਜ ਪ੍ਰੋਫੈਸਰ ਰਿਟਾਇਰ ਹੋ ਰਹੇ ਆ। ਹੁਣ ਆਏ ਮਹੀਨੇ ਚਾਰ ਪੰਜ ਹੋ ਰਹੇ ਆ ਤਾਂ ਦੋ ਹਜ਼ਾਰ ਤੀਹ ਤੱਕ ਤਾਂ ਖਤਮ ਹੋ ਜਾਣਗੇ ਰੈਗੂਲਰ ਪ੍ਰੋਫੈਸਰ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਸਿੱਖਿਆ ਮਾਡਲ ਦਾ ਨਾਮ ਲੈ ਕੇ ਜਾਂ ਸਿੱਖਿਆ ਕ੍ਰਾਂਤੀ ਦਾ ਨਾਮ ਲੈ ਕੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਸੀ। ਹਾਲਾਂਕਿ ਵਾਅਦੇ ਹੋਰ ਵੀ ਬਹੁਤ ਸੀ, ਪਰ ਸਿੱਖਿਆ ਕ੍ਰਾਂਤੀ ਜਾਂ ਸਿੱਖਿਆ ਦਾ ਵੱਖਰਾ ਢੰਗ, ਸਿੱਖਿਆ ਦਾ ਨਵਾਂ ਮਾਡਲ, ਇਹ ਵੀ ਇਹਨਾਂ ਦੇ ਵਿੱਚੋਂ ਇੱਕ ਜਿਹੜਾ ਹੈਗਾ ਇਹਨਾਂ ਦਾ ਵਾਅਦਾ ਸੀ। ਅੱਜ ਢਾਈ ਤਿੰਨ ਸਾਲ ਤਕਰੀਬਨ ਜਿਹੜੇ ਹੈਗੇ ਆ ਪੰਜਾਬ ਦੇ ਵਿੱਚ ਸਰਕਾਰ ਬਣੀ ਨੂੰ ਹੋ ਚੁੱਕੇ ਨੇ, ਤਾਂ ਸੋਚਿਆ ਕਿ ਇੱਕ ਉਹ ਮਾਡਲ ਜ਼ਰੂਰ ਦਿਖਾ ਦਿੱਤਾ ਜਾਵੇ ਜਿਸ ਮਾਡਲ ਦੀ ਇਹ ਗੱਲ ਕਰਦੇ ਸੀ ਜਾਂ ਜਿਹੜਾ ਮਾਡਲ ਬਣਾਉਣ ਦੀ ਇਹ ਗੱਲ ਕਰਦੇ ਸੀ ਕਿ ਪਹਿਲੀਆਂ ਸਰਕਾਰਾਂ ਨੇ ਸਿੱਖਿਆ ਦੇ ਵਿੱਚ ਇਹ ਨਹੀਂ ਕੀਤਾ, ਪਹਿਲੀਆਂ ਸਰਕਾਰਾਂ ਨੇ ਸਿੱਖਿਆ ਦੇ ਵਿੱਚ ਉਹ ਨਹੀਂ ਕੀਤਾ, ਪਰ ਇਸ ਸਰਕਾਰ ਨੇ ਆ ਕੇ ਸਿੱਖਿਆ ਦੇ ਵਿੱਚ ਕੀ ਕੀਤਾ, ਖਾਸ ਕਰ ਕਾਲਜ ਯੂਨੀਵਰਸਿਟੀਆਂ ਦੇ ਵਿੱਚ।
ਉੱਥੇ ਕੀ ਕੀਤਾ, ਇਸ ਦੇ ਬਾਬਤ ਜਿਹੜੀ ਆ ਗੱਲਬਾਤ ਕਰਾਂਗੇ। ਮੇਰੇ ਨਾਲ ਆਰਟੀਆਈ ਐਕਟਿਵਿਸਟ ਰਾਜਨ ਵਰਮਾ ਹੋਣਗੇ। ਸਭ ਤੋਂ ਪਹਿਲਾਂ ਬਾਈ ਦਾ ਸਵਾਗਤ ਕਰਦੇ ਹਾਂ, ਫਿਰ ਅਗਲੀ ਗੱਲ ਵੱਲ ਵਧਾਂਗੇ। ਰਾਜਨ, ਸਵਾਗਤ rmb television ਤੇ।
ਬਹੁਤ ਬਹੁਤ ਧੰਨਵਾਦ ਬਾਈ ਜੀ।
ਬਾਈ, ਜਿਵੇਂ ਗੱਲ ਕਰਦੇ ਹਾਂ ਆਪਾਂ ਕਿ ਕਿਉਂਕਿ ਇਹ ਪਾਰਟੀ ਜਿਹੜੀ ਆ ਸੱਤਾ 'ਚ ਆਉਣ ਤੋਂ ਪਹਿਲਾਂ ਸਿੱਖਿਆ ਕ੍ਰਾਂਤੀ ਦੇ ਇਹਨਾਂ ਨੇ ਬੜੇ ਜਿਹੜੇ ਹੈਗੇ ਆ ਵਾਅਦੇ ਕੀਤੇ ਸੀ, ਬੜਾ ਕੁਝ ਕਿਹਾ ਸੀ ਕਿ ਸਿੱਖਿਆ ਕ੍ਰਾਂਤੀ 'ਚ ਅਸੀਂ ਆਹ ਕਰਨਾ, ਸਿੱਖਿਆ 'ਚ ਆਹ ਕਰਨਾ, ਪਰ ਜਿਹੜੀ ਅਸਲੀਅਤ ਆ, ਤੁਸੀਂ ਆਰਟੀਆਈ ਦੇ ਰਾਹੀਂ ਆਪਾਂ ਪਿਛਲੇ ਦਿਨੀ ਵੀ ਗੱਲਬਾਤ ਕੀਤੀ ਸੀ, ਆਰਟੀਆਈ ਆ ਜਾਂ ਤੱਥ ਜਿਹੜੇ ਆ ਉਹ ਕੀ ਕਹਿੰਦੇ ਆ ਕਿ ਸਿੱਖਿਆ ਦੇ ਵਿੱਚ ਜਿਹੜਾ ਪਹਿਲਾਂ ਨਿਘਾਰ ਆਇਆ ਹੋਇਆ ਸੀ ਜਾਂ ਜਿਹਨੂੰ ਇਹ ਵੀ ਨਿਘਾਰ ਕਹਿੰਦੇ ਸੀ, ਉਹ ਕੁਛ ਨਾ ਕੁਛ ਉੱਭਰਿਆ ਜਾਂ ਜਿਉਂ ਦਾ ਤਿਉਂ ਹੀ ਆ?
ਦੇਖੋ ਜੀ, ਦੋ ਹਜ਼ਾਰ ਪੰਜ ਤੋਂ ਬਾਅਦ ਹਾਇਰ ਐਜੂਕੇਸ਼ਨ ਵੱਲ ਤਾਂ ਕਿਸੇ ਦਾ ਧਿਆਨ ਹੀ ਨਹੀਂ।
ਹੂੰ
ਜਿਵੇਂ ਕਹਿੰਦੇ ਸੀ ਅਸੀਂ ਐਜੂਕੇਸ਼ਨ ਦਾ ਇੰਪਰੂਵ ਕਰਾਂਗੇ, ਦੋ ਹਜ਼ਾਰ ਪੰਜ ਤੋਂ ਬਾਅਦ ਹਾਇਰ ਐਜੂਕੇਸ਼ਨ ਵੱਲ ਕਿਸੇ ਦਾ ਧਿਆਨ ਨਹੀਂ, ਨਾ ਤਾਂ ਕੋਈ ਪ੍ਰੋਫੈਸਰਾਂ ਦੀ ਭਰਤੀ ਹੈ, ਨਾ ਕੋਈ ਉਹਦੇ ਵਿੱਚ ਕਾਲਜਾਂ ਨੂੰ ਗ੍ਰਾਂਟਾਂ ਜਾਂਦੀਆਂ ਹੈਗੀਆਂ।
ਹੂੰ ਹੂੰ
ਤਾਂ ਪਿਛਲੇ ਦਿਨੀ ਜਦੋਂ ਆਪਾਂ ਗੱਲਬਾਤ ਕੀਤੀ, ਜਦੋਂ ਇਹ ਅੱਠ ਕਾਲਜਾਂ ਨੂੰ ਸੈਲਫ ਫਾਈਨਾਂਸ ਦੇ ਅਧੀਨ ਕਰ ਰਹੇ ਸੀ ਯੂ ਜੀ ਤਾਂ ਉਦੋਂ ਜਦੋਂ ਲੋਕਾਂ ਵੱਲੋਂ ਵਿਰੋਧ ਹੋਇਆ ਤਾਂ ਉਹ ਫੈਸਲਾ ਰੋਕਿਆ ਗਿਆ।
ਹੂੰ
ਉਹਨੂੰ ਦੇਖਦੇ ਹੋਏ ਕਾਲਜਾਂ ਵਿੱਚ ਤੁਸੀਂ ਅਕਸਰ ਦੇਖਿਆ ਹੋਊਗਾ ਧਰਨੇ ਲੱਗਦੇ ਆ ਟੀਚਰਾਂ ਦੇ, ਗੈਸਟ ਫੈਕਲਟੀਆਂ ਦੇ ਧਰਨੇ ਲੱਗਦੇ ਆ, ਪੱਕੇ ਪ੍ਰੋਫੈਸਰਾਂ ਦੇ ਧਰਨੇ ਲੱਗਦੇ ਆ, ਗਿਆਰਾਂ ਅਠਵੰਜਾ ਦੇ ਧਰਨੇ ਲੱਗਦੇ ਆ।
ਬਿਲਕੁਲ ਬਿਲਕੁਲ।
ਉਹ ਕਿਉਂ ਲੱਗਦੇ ਆ? ਕਿਉਂਕਿ ਲੈਕ ਆਫ ਪ੍ਰੋਫੈਸਰ।
ਹੂੰ
ਕਿ ਪੰਜਾਬ ਦੇ ਵਿੱਚ ਅੱਜ ਦੀ ਘੜੀ ਦੋ ਸੌ ਪੱਕਾ ਪ੍ਰੋਫੈਸਰ ਆ ਸਾਰਾ ਪੂਰੇ ਪੰਜਾਬ ਦੇ ਵਿੱਚ।
ਹੂੰ ਹੂੰ
ਉਹਦੇ ਵਿੱਚ ਜੇ ਆਪਾਂ ਐਵਰੇਜ ਦੇਖੀਏ, ਆਏ ਮਹੀਨੇ ਚਾਰ ਤੋਂ ਪੰਜ ਜਿਹੜੇ ਹੈਗੇ ਆ ਪ੍ਰੋਫੈਸਰ ਰਿਟਾਇਰ ਹੁੰਦੇ ਹੈਗੇ।
ਹੂੰ
ਤੇ ਉਸ ਦੇ ਜੇ ਹੁਣ ਮੈਂ ਜਦੋਂ ਆਰ ਟੀ I ਪਾਈ ਤਾਂ ਮੈਂ ਦੇਖਿਆ ਵੀ ਕਾਲਜਾਂ ਦੇ ਵਿੱਚ ਪ੍ਰੋਫੈਸਰਾਂ ਦੀ ਗਿਣਤੀ ਦੱਸੀ ਜਾਵੇ, ਜਿੰਨੇ ਵੀ ਪੰਜਾਬ ਦੇ ਵਿੱਚ ਕਾਲਜ ਆ। ਪਹਿਲਾਂ ਤਾਂ ਚੌਂਹਠ ਕਾਲਜ ਹੁੰਦੇ ਸੀ, ਹੁਣ ਸਰਕਾਰ ਕੋਲੇ ਤਰੇਹਠ ਰਹਿ ਗਏ, ਇੱਕ ਯੂਨੀਵਰਸਿਟੀ ਕੈਂਪਸ ਬਣ ਚੁੱਕਿਆ ਹੈਗਾ।
ਹੂੰ
ਤਾਂ ਚੌਂਹਠ ਕਾਲਜਾਂ ਦੇ ਵਿੱਚੋਂ ਕੁਛ ਕੁਛ ਡਾਟੇ ਆ ਰਹੇ ਆ। ਜਿਵੇਂ ਆਪਾਂ ਬਠਿੰਡਾ ਰਜਿੰਦਰਾ ਕਾਲਜ ਦੀ ਗੱਲ ਕਰੀਏ, ਉੱਥੇ ਲਗਭਗ ਅੱਸੀ ਅਸਾਮੀਆਂ ਮਨਜ਼ੂਰਸ਼ੁਦਾ ਪ੍ਰੋਫੈਸਰਾਂ ਦੀਆਂ, ਉੱਥੇ ਬੱਚਿਆਂ ਦੀ ਗਿਣਤੀ ਲਗਭਗ ਪੰਤਾਲੀ ਸੌ ਹੈ।
ਹੂੰ ਜੀ। ਹੂੰ
ਪਰ ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ ਵੀ ਉੱਥੇ ਸਿਰਫ ਪੰਜ ਪ੍ਰੋਫੈਸਰ ਪੱਕੇ ਆ, ਪੱਕੇ ਪ੍ਰੋਫੈਸਰ ਆ।
ਜਿਹੜੇ ਪੱਕੇ ਆ। ਹੂੰ
ਬਾਕੀ ਅਦਰ ਜਿਹੜੇ ਆ guest faculty, part time. Guest ਫੈਕਲਟੀਆਂ ਦੇ ਵਿੱਚ ਮੈਂ ਤੁਹਾਨੂੰ ਦੱਸਦਾ, ਉਹ ਕੁਆਲੀਫਾਈਡ ਹੀ ਹੈ ਨਹੀਂਗੇ, ਕਿਉਂਕਿ ਜੇਕਰ ਤੁਸੀਂ ਪ੍ਰੋਫੈਸਰ ਦੀ ਜੌਬ ਕਰਨੀ ਹੈ ਤਾਂ ਤੁਹਾਨੂੰ ਨੈਟ ਕੁਆਲੀਫਾਈਡ ਚਾਹੀਦਾ ਜਾਂ ਤੁਹਾਨੂੰ ਪੀ ਐਚ ਡੀ ਚਾਹੀਦੀ ਹੈ, ਯੂ ਜੀ ਸੀ ਦੀ ਗਾਈਡਲਾਈਨ ਹੈ। ਪਰ ਹੁਣ ਤੁਸੀਂ ਦੇਖੋ, ਜਿਹੜੇ ਗੈਸਟ ਫੈਕਲਟੀ ਰੱਖਦੇ ਆ, ਇਹ ਪ੍ਰਿੰਸੀਪਲ ਰੱਖਦੇ ਆ, ਇਹ ਕੋਈ ਸਰਕਾਰ ਵੱਲੋਂ ਕੋਈ ਨੋਟੀਫਿਕੇਸ਼ਨ ਨਹੀਂ ਹੁੰਦਾ, ਕਿਉਂਕਿ ਜਦੋਂ ਪ੍ਰੋਫੈਸਰ ਹੈ ਨਹੀਂਗੇ, ਉਹਨਾਂ ਨੂੰ ਚਲਾਉਣ ਵਾਸਤੇ ਤੁਹਾਨੂੰ ਟੀਚਰਾਂ ਦੀ ਲੋੜ ਆ।
ਹੂੰ ਹੂੰ ਇਹ ਤੇ ਗੈਸਟ ਗੈਸਟ ਫੈਕਲਟੀ ਕਿੰਨੇ ਨੇ ਜੇ ਰਜਿੰਦਰਾ ਕਾਲਜ ਦੀ ਗੱਲ ਕਰੀਏ ਤਾਂ ਕੋਈ ਹੈ ਆਈਡੀਆ?
ਤਾਂ ਇੱਥੇ ਲਗਭਗ ਵੀ ਅੱਸੀ ਅਸਾਮੀਆਂ ਤਾਂ ਇਹ ਮਨਜ਼ੂਰਸ਼ੁਦਾ ਹੈ ਤੇ ਇੱਥੇ ਲਗਭਗ ਪੰਜਾਹ ਅਸਾਮੀਆਂ ਭਰੀਆਂ ਹੋਈਆਂ, ਜਿਹਦੇ ਵਿੱਚੋਂ ਸਿਰਫ ਪੰਜ ਪੱਕੇ ਆ, ਬਾਕੀ ਸਾਰੀ ਗੈਸਟ ਫੈਕਲਟੀ ਤੇ ਪਾਰਟ ਟਾਈਮ।
ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਗੈਸਟ ਫੈਕਲਟੀ ਐਲੀਜੀਬਲ ਨਹੀਂ ਹੈਗੇ, ਉਸ ਚੀਜ਼ ਦੇ ਕੀ ਤੱਥ ਨੇ ਜਾਂ ਕੀ ਪ੍ਰੂਫ ਨੇ ਕਿ ਐਲੀਜੀਬਲ ਹੀ ਹੈ ਨਹੀਂ?
ਇਹਨਾਂ ਦੀ ਸਾਈਡ ਦੇ ਉੱਤੇ ਕਿਸੇ ਵੀ ਸਰਕਾਰੀ ਜਿਹੜੇ ਕਾਲਜ ਆ, ਇਹਨਾਂ ਦੀ ਸਾਈਡ ਦੇ ਉੱਤੇ ਇੱਕ ਮਤਲਬ ਟੀਚਿੰਗ ਜਿਹੜੀ ਅਸਾਮੀ ਆ ਉਹਨਾਂ ਦਾ ਵੇਰਵਾ ਦਿੱਤਾ ਗਿਆ ਹੁੰਦਾ, ਜਿਹਦੇ ਵਿੱਚ ਉਹਨਾਂ ਦੀ ਕੁਆਲੀਫਿਕੇਸ਼ਨ ਲਿਖੀ ਹੁੰਦੀ ਹੈ।
ਹੂੰ ਹੂੰ ਹੂੰ
ਯੂ ਜੀ ਸੀ ਦੇ ਨੋਰਮਸ ਕਹਿੰਦੇ ਆ ਵੀ ਜੇਕਰ ਤੁਸੀਂ ਕਿਸੇ ਕਾਲਜ ਦੇ ਵਿੱਚ ਕਿਸੇ ਕੋਰਸ ਨੂੰ ਪੜ੍ਹਾਉਣਾ ਤਾਂ ਤੁਹਾਨੂੰ ਨੈਟ ਕੁਆਲੀਫਾਈਡ ਚਾਹੀਦਾ ਤੇ ਪੀ ਐਚ ਡੀ ਚਾਹੀਦੀ ਹੈ।
ਹੂੰ
ਬਟ ਜਿਹੜੇ ਗੈਸਟ ਫੈਕਲਟੀ ਆ, ਉਹ ਹੁਣ ਐਮ ਏ ਕੋਰਸ ਹੈ, ਐਮ ਏ ਕਰਕੇ ਐਮ ਏ ਨੂੰ ਪੜ੍ਹਾਈ ਜਾਂਦੇ ਆ। ਉੱਥੇ ਐਮ ਏ ਗੈਸਟ ਫੈਕਲਟੀ ਹੈ ਤੇ ਐਮ ਏ ਨੂੰ ਹੀ ਪੜ੍ਹਾਈ ਜਾਂਦੇ ਆ।
ਹੂੰ ਹੂੰ
ਮੈਂ ਐਮ ਏ ਕਰਕੇ ਐਮ ਏ ਵਾਲੇ ਬੱਚੇ ਨੂੰ ਪੜ੍ਹਾਊਂਗਾ ਤਾਂ ਇੰਪ੍ਰੈਸ਼ਨ ਕੀ ਹੈ, ਕਿੱਥੇ ਜਾਂਦੀ ਗੱਲ ਜਾਂਦੀ ਹੈ ਸਿੱਖਿਆ ਨੀਤੀ ਦੀ?
ਹੂੰ
ਉਸੇ ਜੇ ਮੈਂ ਗੱਲ ਕਰਾਂ, ਮਤਲਬ ਆਪਣੇ ਬਠਿੰਡੇ ਤੁਸੀਂ ਦੇਖਿਆ ਹੋਊਗਾ, ਜਦੋਂ ਆਪਾਂ ਮਲੋਟ ਨੂੰ ਜਾਂਦੇ ਹਾਂ ਤਾਂ ਉਹ ਕਾਲਜ ਆ ਉੱਥੇ ਸਰਦਾਰਗੜ੍ਹ
ਹਾਂ ਹੈਗਾ ਡਿਗਰੀ ਕਾਲਜ ਸ਼ਾਇਦ, ਹਾਂ
ਡਿਗਰੀ ਕਾਲਜ, ਉਹ ਹੈਗਾ ਬਾਬਾ ਸ਼੍ਰੀ ਚੰਦ, ਨਹੀਂ ਡਿਗਰੀ ਕਾਲਜ ਆ ਉਹ, ਹਾਂ ਉੱਥੇ ਬਾਬਾ ਸ਼੍ਰੀ ਚੰਦ ਕਾਲਜ ਆ।
ਪੋਲੀਟੈਕਨਿਕ ਕਾਲਜ ਮੇਬੀ, degree college, okay ਠੀਕ ਹੈ।
ਉੱਥੇ ਕੁਛ ਇਹੋ ਜਿਹੇ ਤੱਥ ਨਿਕਲਦੇ ਆ, ਉੱਥੇ ਨੌ ਅਸਾਮੀਆਂ ਪ੍ਰੋਫੈਸਰਾਂ ਦੀਆਂ ਹੈਗੀਆਂ ਖਾਲੀ ਖਾਲੀ, ਟੋਟਲ ਟੋਟਲ ਨੌ ਅਸਾਮੀਆਂ।
ਖਾਲੀ ਪਈਆਂ। ਓਕੇ, ਟੋਟਲ ਨੌ ਨੇ, ਠੀਕ ਹੈ।
ਹਾਂ, ਉਹ ਮਤਲਬ ਬਹੁਤ ਬਹੁਤ ਜਗ੍ਹਾ 'ਚ ਕਾਲਜ ਬਣਿਆ ਹੋਇਆ, ਕਿਸੇ ਟਾਈਮ ਉੱਥੇ ਬਹੁਤ ਹੁੰਦਾ ਸੀ, ਅੱਜ ਦੀ ਘੜੀ ਉੱਥੇ ਸਿਰਫ ਇੱਕ ਸੌ ਤਰਾਨਵੇਂ ਬੱਚੇ ਆ।
ਹੂੰ
ਪਰ ਇਹ ਜਾਣ ਕੇ ਹੈਰਾਨੀ ਹੋਊਗੀ ਵੀ ਉੱਥੇ ਸਿਰਫ ਦੋ ਪ੍ਰੋਫੈਸਰ ਕੰਮ ਕਰ ਰਹੇ ਆ, ਪ੍ਰਿੰਸੀਪਲ ਉੱਥੇ ਹੈ ਨਹੀਂ, ਪ੍ਰਿੰਸੀਪਲ ਐਡੀਸ਼ਨਲ ਚਾਰਜ ਤੇ ਆ, ਸਿਰਫ ਦੋ ਪ੍ਰੋਫੈਸਰ ਕੰਮ ਕਰ ਰਹੇ ਆ, ਦੋ ਗੈਸਟ ਫੈਕਲਟੀ ਆ।
ਓਕੇ
ਪੀ ਆਈ ਓ ਉੱਥੇ ਪਬਲਿਕ ਲੋਕ ਸੂਚਨਾ ਅਫਸਰ ਉੱਥੇ ਗੈਸਟ ਫੈਕਲਟੀ ਹੈ।
ਓਕੇ।
ਲੋਕ ਸੂਚਨਾ ਅਫਸਰ ਦੀ ਚਿੱਠੀ ਆਈ ਹੈ, ਜਦੋਂ ਮੈਂ ਉਹ ਨਾਮ ਪੜ੍ਹਿਆ ਟੀਚਰ ਦਾ, ਤਾਂ ਮੈਂ ਜਦੋਂ ਲਿਸਟ ਇਹਨਾਂ ਦੀ ਸਾਈਡ 'ਤੇ ਦੇਖਿਆ ਤਾਂ ਉਹ ਗੈਸਟ ਫੈਕਲਟੀ ਦੇ ਅੰਦਰ ਆਉਂਦਾ ਹੈਗਾ।
ਹੂੰ
ਉੱਥੇ ਇੱਕ ਸੌ ਤਰਾਨਵੇਂ ਬੱਚੇ ਆ। ਕੀ ਇੰਪ੍ਰੈਸ਼ਨ ਜਾਂਦਾ ਕੀ ਹਰਜੋਤ ਬੈਂਸ ਅੱਜ ਸਿੱਖਿਆ ਮੰਤਰੀ ਹੈ, ਜਿਹਦੇ ਕੋਲੇ ਸਕੂਲ ਐਜੂਕੇਸ਼ਨ ਵੀ ਹੈ, ਹਾਇਰ ਐਜੂਕੇਸ਼ਨ ਵੀ ਹੈ, ਟੈਕਨੀਕਲ ਐਜੂਕੇਸ਼ਨ ਵੀ ਹੈ।
ਹੂੰ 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 ਹੂੰ
ਮੰਤਰੀ ਸਾਹਿਬ ਤਾਂ ਖੁਦ ਸੌ ਸੌ ਕਰੋੜ ਦੇ ਸਕੈਮ ਕਰੀ ਜਾਂਦੇ ਆ, ਤਾਂ ਐਜੂਕੇਸ਼ਨ ਵੱਲ ਧਿਆਨ ਕਿੱਧਰ ਆਊਗਾ?
ਹੂੰ ਹਾਂ, ਇਲਜ਼ਾਮ ਉਹਨਾਂ ਤੇ ਵੀ ਲੱਗਿਆ। ਹਾਂ।
ਹਾਂ, ਸੌ ਸੌ ਕਰੋੜ ਦੇ ਸਕੈਮ ਆਪਦੀ ਪਤਨੀ ਆਈ। ਤੁਸੀਂ ਇੱਕ ਨਾ ਬਿਊਰੋਕਰੇਟਸ ਦੇ ਬਾਰੇ ਬੋਲ ਨਹੀਂ ਸਕਦੇ, ਕਿਉਂਕਿ ਆਪਾਂ ਪੋਲੀਟੀਸ਼ੀਅਨਾਂ ਵਾਲੇ ਖੁੱਲ੍ਹ ਕੇ ਬੋਲਦੇ ਨੇ ਵੀ ਯਾਰ ਇਹ ਕਰਪਟ ਆ।
ਹੂੰ ਹੂੰ
ਤੁਸੀਂ ਬਿਊਰੋਕਰੇਟਸ ਦੇ ਖਿਲਾਫ ਨਹੀਂ ਬੋਲ ਸਕਦੇ, ਕਿਉਂਕਿ ਜੇ ਤੁਸੀਂ ਬੋਲੋਗੇ ਤਾਂ ਤੁਹਾਨੂੰ ਚੱਕ ਕੇ ਸਿੱਧਾ ਪਰਚਾ ਕਰ ਦਿੰਦੇ ਆ ਇਹ।
ਹੂੰ
ਜੇਕਰ ਘਪਲੇ ਕੀਤੇ ਆ ਤਾਂ ਹੀ ਉਜਾਗਰ ਹੋ ਰਹੇ ਆ।
ਹੂੰ
ਹੁਣ ਹਰੇਕ ਕਾਲਜ ਦੀ ਗੱਲ ਕਰੀਏ, ਮੈਂ ਤੁਹਾਨੂੰ ਕੁਝ ਕਾਲਜਾਂ ਦੀ ਵੇਰਵੇ ਦੇਣਾ, ਜਿਹੜੇ ਕਹਿੰਦੇ ਆ ਨਾ ਵੀ ਬਣੇ ਬਣਾਏ ਕਾਲਜ ਸਰ ਟੇਕ ਓਵਰ ਕੀਤੇ ਸਰਕਾਰ ਨੇ।
ਹੂੰ
ਜਿਵੇਂ ਸਰਕਾਰੀ ਸ਼ਿਵਾਲਿਕ ਕਾਲਜ ਨਯਾ ਨੰਗਲ, ਉੱਥੇ ਛੱਤੀ ਲੈਕਚਰਰਾਂ ਦੀਆਂ ਛੱਤੀ ਅਸਾਮੀਆਂ ਮਨਜ਼ੂਰਸ਼ੁਦਾ, ਪਰ ਤੁਹਾਨੂੰ ਮੈਂ ਦੱਸਦਾ ਸਿਰਫ ਉੱਥੇ ਸੱਤ ਅਸਾਮੀਆਂ ਭਰੀਆਂ ਹੋਈਆਂ, ਜਿਹਦੇ ਵਿੱਚ ਤਿੰਨ ਰੈਗੂਲਰ ਹੈ ਤੇ ਚਾਰ ਪਾਰਟ ਟਾਈਮ ਹੈ।
ਓਕੇ। ਹੂੰ ਓਕੇ।
ਠੀਕ ਹੈ। ਉਹ ਤੋਂ ਬਾਅਦ ਮੈਂ ਗੱਲ ਕਰਾਂ ਸ਼ਹੀਦ ਭਗਤ ਸਿੰਘ ਸਰਕਾਰੀ ਕਾਲਜ ਕੋਟਕਪੂਰਾ ਦੀ, ਉੱਥੇ ਬਾਈ ਅਸਾਮੀਆਂ ਮਨਜ਼ੂਰਸ਼ੁਦਾ ਤੇ ਸਿਰਫ ਚਾਰ ਪੰਜ ਅਸਾਮੀਆਂ ਜਿਹੜੀਆਂ ਲੈਕਚਰਰ ਦੀਆਂ ਭਰੀਆਂ ਹੋਈਆਂ, ਜਿਹਦੇ ਵਿੱਚ ਇੱਕ ਪਾਰਟ ਟਾਈਮ ਹੈ ਤੇ ਦੋ ਗੈਸਟ ਫੈਕਲਟੀ ਹੈ, ਦੋ ਰੈਗੂਲਰ ਹੈ।
ਹੂੰ ਹੂੰ
ਫਿਰ ਅੱਗੇ ਆਪਾਂ ਗੱਲ ਕਰੀਏ ਸ਼੍ਰੀ ਚੰਦ ਦੀ, ਆਪਾਂ ਗੱਲ ਕਰ ਹੀ ਦਿੱਤੀ ਵੀ ਨੌ ਉੱਥੇ ਹੈਗੀਆਂ।
ਇਹ ਹਾਲਾਤ ਇਹ ਹਾਲਾਤ ਰਾਜਨ ਬਾਈ ਕਿੰਨੇ ਕਾਲਜਾਂ ਦੇ ਆ? ਜੇ ਪੰਜਾਬ ਦੀ ਗੱਲ ਕਰਨ ਤਾਂ ਪੰਜਾਬ ਦੇ ਹਰ ਕਾਲਜ ਦੇ ਇਹ ਹਾਲਾਤ ਨੇ, ਜਿਵੇਂ ਤਰਤਾਲੀ ਕਾਲਜ ਸ਼ਾਇਦ ਤੁਸੀਂ ਕਿਹਾ ਸੀ,
ਤਰੇਹਠ ਕਾਲਜ ਆ ਪੂਰੇ।
ਤਰੇਹਠ, ਸੌਰੀ ਤਰੇਹਠ ਤਰੇਹਠ ਕਾਲਜਾਂ ਦੇ ਹਾਲਾਤ ਇਹ ਨੇ।
ਮੇਰੇ ਕੋਲੇ ਲਗਭਗ ਵੀਹ ਕਾਲਜਾਂ ਦੀਆਂ ਆਰ ਟੀ ਆਈਜ਼ ਆ ਗਈਆਂ, ਲਗਭਗ ਸਭ ਦੇ ਹਾਲਾਤ ਇਹੀ ਹੈ।
ਹੂੰ ਹੂੰ
ਮੋਹਾਲੀ ਕਾਲਜ ਹੈਗਾ, ਉੱਥੇ ਪੈਂਹਠ ਅਸਾਮੀਆਂ ਆਈਆਂ ਲਗਭਗ, ਪੈਂਹਠ, ਹਾਂ ਸਤਾਹਠ ਅਸਾਮੀਆਂ ਉੱਥੇ ਮਨਜ਼ੂਰਸ਼ੁਦਾ, ਉੱਥੇ ਸਤਾਈ ਪੱਕੇ ਪ੍ਰੋਫੈਸਰ ਹੈ।
ਹੂੰ ਹੂੰ
ਤੇ ਬਠਿੰਡੇ ਚਾਰ ਹਜ਼ਾਰ ਬੱਚਾ, ਉੱਥੇ ਤੇਈ ਸੌ ਬੱਚਾ।
ਹੂੰ
ਬਠਿੰਡੇ ਪੰਜ ਪ੍ਰੋਫੈਸਰ ਆ, ਉੱਥੇ ਸਤਾਈ ਪ੍ਰੋਫੈਸਰ ਆ। ਹੁਣ ਪੁੱਛੋ ਕਿਉਂ? ਕਿਉਂਕਿ ਉਹ ਚੰਡੀਗੜ੍ਹ ਨੇੜੇ ਲੱਗਦਾ।
ਹੂੰ
I S ਤੇ ਜਿੰਨੇ ਪੀ ਸੀ ਐਸ ਆਫੀਸਰ ਆ, ਉਹਨਾਂ ਦੀਆਂ ਵਾਈਫਸ ਲੈਕਚਰਰ ਆ ਜਿਹੜੀਆਂ, ਉਹ ਉੱਥੇ ਆ, ਕਿਉਂਕਿ ਉਹਨਾਂ ਨੂੰ ਹੈੱਡ ਆਫਿਸ ਨੇੜੇ ਆ।
ਹੂੰ
ਠੀਕ ਹੈ, ਜਿਵੇਂ ਪਿਛਲੇ ਕੁਛ ਪਿਛਲੇ ਦਿਨਾਂ ਦੇ ਵਿੱਚ ਅਸ਼ਵਨੀ ਭੱਲਾ ਵੱਲੋਂ ਨੋਟੀਫਿਕੇਸ਼ਨ ਹੋਇਆ ਸੀ, ਉਹਨਾਂ ਦੇ ਸਾਰਿਆਂ ਦੇ ਜਿਵੇਂ ਹਸਬੈਂਡ ਵਾਈਫ ਉੱਥੇ ਲੱਗੇ ਆ, ਉਹ ਨੇੜੇ ਆ। ਤੇ ਤੇਈ ਸੌ ਬੱਚਿਆਂ ਨੂੰ ਤਾਂ ਸਤਾਈ ਪ੍ਰੋਫੈਸਰ ਦੇ ਰੱਖਿਆ, ਇੱਥੇ ਚਾਰ ਹਜ਼ਾਰ ਬੱਚਿਆਂ ਕੋਲੇ ਤੁਸੀਂ ਲਾ ਲਓ ਵੀ ਪੰਜ ਪੱਕੇ ਪ੍ਰੋਫੈਸਰ ਹੈਗੇ।
ਹੂੰ ਹੂੰ
ਫਿਰ ਗੱਲ ਕਰੀਏ ਹਾਇਰ ਐਜੂਕੇਸ਼ਨ ਇੰਸਟੀਚਿਊਟ ਸੁਸਾਇਟੀ, ਦੋ ਹਜ਼ਾਰ ਪੰਜ ਦੇ ਵਿੱਚ ਇਹ ਸੁਸਾਇਟੀ ਬਣੀ।
ਹੂੰ
ਦਰਅਸਲ ਨਾ ਇਹ ਮੁੱਦਾ ਕਿਉਂ ਨਹੀਂ ਉੱਠ ਰਿਹਾ? ਕਿਉਂਕਿ ਲੋਕਾਂ ਦਾ ਧਿਆਨ ਹੀ ਨਹੀਂ ਜਾਂਦਾ।
ਹੂੰ
ਲੋਕ ਕਹਿੰਦੇ ਵੀ ਲੋਕਾਂ ਨੂੰ ਨੌਲੇਜ ਹੈ ਨਹੀਂ ਗੀ। ਇਹ ਦੋ ਹਜ਼ਾਰ ਪੰਜ ਦੇ ਵਿੱਚ ਸੁਸਾਇਟੀ ਬਣੀ ਸੀ ਵੀ ਸਰਕਾਰੀ ਜਿਹੜੀ ਇਹ ਸਰਕਾਰੀ ਕਾਲਜਾਂ ਦੇ ਵਿੱਚ ਪੜ੍ਹਾਈ ਜਾਊਗੀ, ਸੈਲਫ ਫਾਈਨਾਂਸ ਕੋਰਸ ਨੂੰ ਰਨ ਕਰਦੀ ਹੈ ਸੁਸਾਇਟੀ, ਜਿਹਦੇ ਵਿੱਚ ਬਠਿੰਡੇ ਦੀ ਮੈਂ ਗੱਲ ਕਰਾਂ, B A, B C A, B Ed ਜਾਂ ਹੋਰ ਐਮ ਸੀ ਏ ਕੁਝ ਕਾਲਜ ਹੈਗੇ ਆ, ਜਿਹਦੇ ਵਿੱਚ ਮੈਂ ਤੁਹਾਨੂੰ ਕੁਝ ਦਿਖਾਉਣਾ ਵੀ ਕਿਹੜੇ ਕਿਹੜੇ ਕੋਰਸ ਇੱਥੇ। B C A, B B A, B Com, B B A, B A honours, M A history, M S C physics, diploma in food production. ਇਹ ਕਾਲਜ ਦੇ ਵਿੱਚ ਸਰਕਾਰੀ ਬਿਲਡਿੰਗ ਦੇ ਅਧੀਨ ਇਹ ਸੁਸਾਇਟੀ ਜਿਹੜੀ ਹੈ ਕੋਰਸ ਰਨ ਕਰਦੀ ਹੈ, ਜਿਨ੍ਹਾਂ ਦੀ ਫੀਸ ਜੇ ਹੁਣ ਇੱਥੇ ਬੀ ਏ ਦੀ ਫੀਸ ਇਹਨਾਂ ਨੇ ਦਿੱਤੀ ਹੋਈ ਹੈ ਸੈਲਫ ਫਾਈਨਾਂਸ ਦੀ ਲਗਭਗ ਇਕੱਤੀ ਹਜ਼ਾਰ ਰੁਪਈਆ ਸਾਲ ਦੀ।
ਹੂੰ ਹੂੰ ਹੂੰ
ਉਹੀ ਯੂਨੀਵਰਸਿਟੀ, ਉਹੀ ਕਾਲਜ, ਇੱਕ ਪਾਸੇ ਤਾਂ ਉਹ ਉਹਦੀ ਫੀਸ ਹੈਗੀ ਪੰਜ ਹਜ਼ਾਰ ਰੁਪਈਆ ਤੇ ਉਹ ਉਹੀ ਕਾਲਜ, ਉਹੀ ਬਿਲਡਿੰਗ, ਉਹਦੀ ਹੈਗੀ ਫੀਸ ਇਕੱਤੀ ਹਜ਼ਾਰ ਰੁਪਈਆ।
ਹੂੰ ਹੂੰ
ਜੇਕਰ ਬੀ ਏ ਤੁਸੀਂ ਰਜਿੰਦਰਾ 'ਚ ਸਰਕਾਰੀ 'ਚ ਕਰ ਰਹੇ ਹੋ, ਠੀਕ ਹੈ, ਬੀ ਏ ਇਹ ਵੀ ਸਰਕਾਰੀ 'ਚ ਹੀ ਹੋਊਗੀ, ਪਰ ਇਹਨੂੰ ਕੌਣ ਰਨ ਕਰ ਰਿਹਾ?
ਹੂੰ
ਸੁਸਾਇਟੀ ਰਨ ਕਰ ਰਹੀ ਹੈ, ਜਿਹਦਾ ਕਿ ਇੱਕ ਚੇਅਰਪਰਸਨ ਹੁੰਦਾ ਪ੍ਰਿੰਸੀਪਲ ਤੇ ਜਿਹੜੇ ਮੈਂਬਰ ਹੁੰਦੇ ਆ ਉਹ ਐਸੋਸੀਏਟ ਪ੍ਰੋਫੈਸਰ ਹੁੰਦੇ ਆ।
ਹੂੰ ਹੂੰ ਇਸ ਇਸ ਸੁਸਾਇਟੀ ਦੀ ਇਹ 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 ਸ਼ੁਰੂਆਤ ਕਦੋਂ ਹੁੰਦੀ ਹੈ? ਇਸ ਇਸ ਚੀਜ਼ ਦੀ ਸ਼ੁਰੂਆਤ ਕਦੋਂ ਕਦੋਂ ਹੁੰਦੀ ਹੈ ਕਿ ਇੱਕ ਚਾਹੇ ਤੁਸੀਂ ਉਹ ਕਰ ਰਜਿੰਦਰਾ ਦੇ ਵਿੱਚ ਹੀ ਰਹੋ, ਆਪਾਂ ਉਦਾਹਰਨ ਦੇ ਤੌਰ ਤੇ ਲੈ ਲੈਂਦੇ ਹਾਂ, ਪਰ ਇੱਕ ਪਾਸੇ ਤੁਹਾਨੂੰ ਪੰਜ ਹਜ਼ਾਰ ਫੀਸ ਉਤਾਰਨੀ ਪੈਂਦੀ ਹੈ, ਦੂਸਰੇ ਦੂਸਰੇ ਪਾਸੇ ਤੀਹ ਹਜ਼ਾਰ ਪਲੱਸ, ਇਹ ਇੱਕ ਸ਼ੁਰੂਆਤ ਕਦੋਂ ਹੁੰਦੀ ਹੈ ਇਸ ਚੀਜ਼ ਦੀ?
ਇਹ ਦੋ ਹਜ਼ਾਰ ਪੰਜ 'ਚ ਸੁਸਾਇਟੀ ਦੀ ਸ਼ੁਰੂਆਤ ਹੋਈ ਸੀ ਜੀ।
ਹੂੰ
ਉਦੋਂ ਤੋਂ ਹੀ ਹਾਇਰ ਐਜੂਕੇਸ਼ਨ ਨੂੰ ਪ੍ਰਾਈਵੇਟ ਹੱਥਾਂ ਵੱਲ ਭੇਜਣ ਦਾ ਜਿਹੜਾ ਫੈਸਲਾ ਸਰਕਾਰ ਨੇ ਲੈ ਲਿਆ ਸੀਗਾ।
ਹੂੰ
ਉਸ ਤੋਂ ਬਾਅਦ ਜਦੋਂ ਪੰਜ 'ਚ ਇਹ ਸੁਸਾਇਟੀ ਲਾਗੂ ਹੋਈ, ਇਹਦੇ ਇਹਨਾਂ ਕੋਲੇ ਫੰਡ ਨਹੀਂ ਸੀ। ਇਹਨਾਂ ਇਹ ਇਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਸੈਲਫ ਫਾਈਨਾਂਸ ਸ਼ੁਰੂ ਕਰੋ।
ਹੂੰ
ਹੁਣ ਸਭ ਤੋਂ ਵੱਡੀ ਗੱਲ ਇਹ ਹੈ, ਫੀਸ ਤਾਂ ਇਹ ਲੈ ਰਹੇ ਆ ਇਕੱਤੀ ਹਜ਼ਾਰ ਰੁਪਏ ਸਾਲ ਦੀ, ਨਾ ਤਾਂ ਇਹਨਾਂ ਨੂੰ ਬਿਲਡਿੰਗ ਦਾ ਖਰਚਾ, ਨਾ ਇਹਨਾਂ ਨੂੰ ਟੀਚਰਾਂ ਦੀ ਫੀਸ।
ਹੂੰ
ਟੀਚਰਾਂ ਦੀ ਫੀਸ ਇਹਨਾਂ ਕੋਰਸਾਂ ਚੋਂ ਨਿਕਲੂਗੀ। ਮੰਨ ਲਓ ਇੱਥੇ ਪੰਜ ਤਿੰਨ ਸੌ ਬੱਚਾ ਜਿਹੜਾ ਹੈਗਾ ਇਸ ਸੁਸਾਇਟੀ ਦੇ ਅਧੀਨ ਸਟੱਡੀ ਕਰ ਰਿਹਾ, ਤਿੰਨ ਸੌ ਬੱਚਿਆਂ ਦੀ ਫੀਸ ਕਲੈਕਟ ਕਰ ਲਓ ਇਕੱਤੀ ਹਜ਼ਾਰ ਰੁਪਏ ਦੇ ਹਿਸਾਬ ਨਾਲ, ਲਗਭਗ ਨੱਬੇ ਲੱਖ ਰੁਪਇਆ ਹੋ ਗਿਆ।
ਹੂੰ
ਤੇ ਉਹਨੂੰ ਡਿਵਾਈਡ ਕਰ ਲਓ ਤੇ ਵੀ ਕਿੰਨ ਉਸ ਉਹ ਪ੍ਰੋਫੈਸਰ ਵੱਧ ਤੋਂ ਵੱਧ ਜਿਹੜੇ ਰੱਖੇ ਆ ਉਹ ਵੀ ਕੁਆਲੀਫਾਈਡ ਨਹੀਂ।
ਹੂੰ
ਜੇ ਇਸ ਕੋਰਸ ਦੇ ਅਧੀਨ ਜਿਹੜੇ ਪ੍ਰੋਫੈਸਰ ਆ ਉਹ ਵੀ ਰੱਖੇ ਹੋਏ ਅਲੱਗ, ਇਹਨਾਂ ਪ੍ਰੋਫੈਸਰਾਂ ਨੂੰ ਛੱਡ ਕੇ ਜਿਹੜੇ ਇਸ ਕੋਰਸ ਦੇ ਅਧੀਨ ਆ ਉਹ ਅਲੱਗ ਪ੍ਰੋਫੈਸਰ ਪੜ੍ਹਾਉਂਦੇ ਆ, ਉਹ ਕੁਆਲੀਫਾਈਡ ਨਹੀਂ।
ਹੂੰ ਹੂੰ
ਹੁਣ ਐਮ ਏ ਬੀ ਏ ਨੂੰ ਬੀ ਏ ਪੜ੍ਹਾਈ ਜਾਂਦਾ, ਬੀ ਏ ਨੂੰ ਬੀ ਏ ਪੜ੍ਹਾਈ ਜਾਂਦਾ, ਐਮ ਏ ਨੂੰ ਐਮ ਏ ਪੜ੍ਹਾਈ ਜਾਂਦਾ ਇਸੇ ਸੁਸਾਇਟੀ ਦੇ ਅਧੀਨ।
ਹੂੰ ਹੂੰ
ਲੋਕਾਂ ਕੋਲੋਂ ਇਕੱਠਾ ਕਰਕੇ ਬਿਲਡਿੰਗ ਬਿਲਡਿੰਗ ਦਾ ਕਿਰਾਇਆ ਨਹੀਂ ਪੈਂਦਾ ਸੁਸਾਇਟੀ ਨੂੰ, ਸਭ ਤੋਂ ਵੱਡੀ ਗੱਲ। ਜੇਕਰ ਤੁਸੀਂ ਸ਼ਹਿਰ ਦੇ ਵਿੱਚ ਕੋਰਸ ਰਨ ਕਰਨਾ, ਹੁਣ Rajindra college centre to the point ਆ ਬਠਿੰਡਾ, ਉੱਥੇ ਜ਼ਮੀਨ ਮਿਲਦੀ ਨਹੀਂ। ਇਹ ਸਰਕਾਰੀ ਬਿਲਡਿੰਗ ਦੇ ਵਿੱਚ ਬੈਠ ਕੇ ਸੁਸਾਇਟੀ ਜਿਹੜੀ ਹੈਗੀ ਹੈ ਸਟੱਡੀ ਕਰਵਾ ਰਹੀ ਹੈ। ਕਿਉਂ ਸਰਕਾਰ ਇਸ ਵੱਲ ਧਿਆਨ ਨਹੀਂ ਦਿੰਦੀ ਗੀ?
ਪਰ ਇੱਕ ਚੀਜ਼ ਹੋਰ ਵੀ ਹੈ, ਜਿਵੇਂ ਤੁਸੀਂ ਕਰਿਆ ਕਿ ਦੋ ਹਜ਼ਾਰ ਪੰਜ ਦੇ ਵਿੱਚ ਇਸ ਚੀਜ਼ ਦੀ ਸ਼ੁਰੂਆਤ ਹੁੰਦੀ ਆ, ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਤੱਕ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹਿੰਦੀ ਆ, ਉਸ ਤੋਂ ਬਾਅਦ ਦਸ ਸਾਲ ਸ਼੍ਰੋਮਣੀ ਅਕਾਲੀ ਦਲ ਰਹਿੰਦੇ ਆ, ਉਸ ਤੋਂ ਬਾਅਦ ਫਿਰ ਕਾਂਗਰਸ ਜਿਹੜੀ ਆਉਂਦੀ ਆ। ਤਾਂ ਕੀ ਉਸ ਤੋਂ ਅਗਲੀ ਸਰਕਾਰ ਨੇ ਵੀ ਇਸ ਚੀਜ਼ ਵੱਲ ਧਿਆਨ ਨਹੀਂ ਦਿੱਤਾ ਕਿ ਐਸਾ ਕੁਝ ਜਿਹੜਾ ਹੈਗਾ ਚੱਲ ਰਿਹਾ ਕਿ ਇੱਕ ਪਾਸੇ ਫੀਸਾਂ ਇੰਨੀਆਂ, ਦੂਸਰੇ ਪਾਸੇ ਇੰਨੀਆਂ, ਉਹ ਉਸ ਸਰਕਾਰ ਨੇ ਵੀ ਕੋਈ ਧਿਆਨ ਨਹੀਂ ਦਿੱਤਾ?
ਦੇਖੋ, ਕੈਪਟਨ ਸਰਕਾਰ ਵੇਲੇ ਇਹ ਸੁਸਾਇਟੀ ਸ਼ੁਰੂ ਹੋਈ ਸੀ। ਇਹ ਜ਼ਿਆਦਾ ਮੈਂ ਤੁਹਾਨੂੰ ਵੈਸੇ ਜਾਣਕਾਰੀ ਦੇ ਦਾਂ ਵੀ ਇਹ ਜ਼ਿਆਦਾ ਵੱਡੇ ਕਾਲਜਾਂ ਤੇ ਉੱਤੇ ਕਾਬਜ ਹੈ, ਜਿਵੇਂ ਬਠਿੰਡੇ ਦਾ ਰਜਿੰਦਰਾ ਕਾਲਜ ਹੋ ਗਿਆ, ਮੋਹਾਲੀ ਦਾ ਸਰਕਾਰੀ ਕਾਲਜ ਹੋ ਗਿਆ, ਪਟਿਆਲੇ ਮਹਿੰਦਰਾ ਕਾਲਜ ਹੋ ਗਿਆ, ਜਿਹੜੇ ਮਤਲਬ ਕਹਿਣਗੇ ਕਹਿੰਦੇ ਕਹਾਉਣ ਦੇ ਕਾਲਜ ਆ, ਜਿੱਥੇ ਸਟੂਡੈਂਟਾਂ ਦੀ ਸਟਰੈਂਥ ਸੱਤ ਹਜ਼ਾਰ ਦੇ ਨੇੜੇ ਗੇੜ ਹੈਗੀ ਆ, ਸੱਤ ਤੋਂ ਅੱਠ ਹਜ਼ਾਰ। ਇਹ ਉਦੋਂ ਦੀ ਸੁਸਾਇਟੀ ਚੱਲੀ ਆ ਦੋ ਹਜ਼ਾਰ ਦੋ ਤੋਂ ਸੱਤ ਦੀ ਸਰਕਾਰ 'ਚ ਸਭ ਤੋਂ ਕੈਪਟਨ ਸਰਕਾਰ ਨੇ ਸ਼ੁਰੂ ਕੀਤੀ, ਬੜਾਵਾ ਦਿੱਤਾ ਇਹਨੂੰ ਸ਼੍ਰੋਮਣੀ ਅਕਾਲੀ ਦਲ ਨੇ, ਠੀਕ ਹੈ। ਸਤਾਰਾਂ ਤੋਂ ਬਾਅਦ ਬਾਈ ਤੱਕ ਕਾਂਗਰਸ ਦੀ ਰਹੀ, ਉਹਨਾਂ ਨੇ ਵੀ ਉਦੋਂ ਕੁਛ ਨਹੀਂ ਕੋਈ ਇਸ ਵੱਲ ਧਿਆਨ ਦਿੱਤਾ। ਪਰ ਗੱਲ ਹੁਣ ਮੌਕੇ ਦੀ ਜੇ ਆਪਾਂ ਕਰੀਏ ਤਾਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਸੀ ਵੀ ਅਸੀਂ ਐਜੂਕੇਸ਼ਨ ਨੂੰ ਬੜਾਵਾ ਦੇਣਾ, ਅਸੀਂ ਚਾਹੇ ਸਕੂਲ ਐਜੂਕੇਸ਼ਨ ਹੋਵੇ, ਚਾਹੇ ਹਾਇਰ ਐਜੂਕੇਸ਼ਨ ਹੋਵੇ, ਚਾਹੇ ਕਾਲਜ ਦੀ ਐਜੂਕੇਸ਼ਨ ਹੋਵੇ, ਉਹਨੂੰ ਅਸੀਂ ਬੜਾਵਾ ਦੇਣਾ। ਪਰ ਹਾਲਾਤ ਕੁਝ ਕਾਗਜ਼ ਦੱਸਦੇ ਆ ਵੀ ਕੀ ਹਾਲਾਤ ਹੋਏ ਪਏ ਹੈਗੇ। ਢਾਈ ਸਾਲ ਹੋ ਗਏ ਸਰਕਾਰ ਬਣੀ ਨੂੰ, ਅੱਜ ਤੱਕ ਕੋਈ ਦੋ ਉੱਨੀ ਸੌ ਛਿਆਨਵੇਂ ਤੋਂ ਬਾਅਦ ਕੋਈ ਪ੍ਰੋਫੈਸਰਾਂ ਦੀ ਭਰਤੀ ਨਹੀਂ ਹੋਈ। ਗਿਆਰਾਂ ਅਠਵੰਜਾ ਵਾਲਿਆਂ ਦਾ ਕੋਰਟ ਕੋਰਟ ਕੇਸ ਚੱਲੀ ਜਾਂਦਾ ਹੈਗਾ, ਠੀਕ ਹੈ, ਨਵੀਂ ਭਰਤੀ ਕੋਈ ਕੱਢ ਨਹੀਂ ਰਹੇ, ਗੈਸਟ ਫੈਕਲਟੀਆਂ ਧਰਨੇ ਤੇ ਹੈ, interview ਬੇਸਿਸ ਜਿਹੜੇ ਪ੍ਰੋਫੈਸਰ ਆ ਉਹ ਕੁਆਲੀਫਾਈਡ ਹੈ ਨਹੀਂਗੇ। ਤਾਂ ਕਿੱਥੇ ਪੰਜਾਬ ਆਪਣਾ ਤਰੱਕੀ ਕਰੂਗਾ? ਜਿੱਥੇ ਹੁਣ ਇੱਕ ਕਾਲਜ ਹੈਗਾ ਜਗਰਾਉਂ, ਸਾਇੰਸ ਕਾਲਜ ਆ ਜਗਰਾਉਂ, ਉੱਥੇ ਕਿਸੇ ਟਾਈਮ, ਮਤਲਬ ਜੇ ਆਪਾਂ ਪੁਰਾਣੇ ਟਾਈਮ ਦੀ ਗੱਲ ਕਰ ਲਈਏ, ਕਿਸੇ ਟਾਈਮ ਉੱਥੇ ਨਾਰਥ ਇੰਡੀਆ ਦੇ ਬੱਚੇ ਐਡਮਿਸ਼ਨ ਲੈਣ ਨੂੰ ਤਰਸਦੇ ਹੁੰਦੇ ਸੀਗੇ। ਅੱਜ ਦੀ ਘੜੀ ਉੱਥੇ ਸਿਰਫ ਦੋ ਤੋਂ ਤਿੰਨ ਪੱਕੇ ਪ੍ਰੋਫੈਸਰ ਹੈ ਤੇ ਉੱਥੇ ਐਡਮਿਸ਼ਨ ਘਾਹ ਉੱਗੇ ਪਏ ਆ ਉਹਨਾਂ ਕਾਲਜਾਂ ਦੇ ਵਿੱਚ। ਕਿੱਥੇ ਕਾਲਜ ਨੂੰ ਕਿੱਥੇ ਕੋਈ ਕੋਈ ਕਾਲਜਾਂ ਨੂੰ ਫੰਡ ਨਹੀਂ, ਕੋਈ ਇਨਫਰਾਸਟ੍ਰਕਚਰ ਵਾਸਤੇ ਫੰਡ ਨਹੀਂ। ਇਨਫਰਾਸਟ੍ਰਕਚਰ ਵਾਸਤੇ ਫੰਡ ਸਿਰਫ ਆਏ ਆ ਸੈਂਟਰ ਸਰਕਾਰ ਵੱਲੋਂ। ਡਾਕਟਰ ਮਨਮੋਹਨ ਸਿੰਘ ਰੂਸਾ ਸਕੀਮ ਲਾਗੂ ਕਰਕੇ ਗਏ ਸੀਗੇ ਰਾਸ਼ਟਰੀ ਉੱਚ ਸਿੱਖਿਆ ਅਭਿਆਨ ਦੇ ਅਧੀਨ, ਦੋ ਦੋ ਕਰੋੜ ਕੋਈ ਮੇਨ ਮੇਨ ਕਾਲਜਾਂ ਨੂੰ ਆਇਆਗਾ, ਉਹਨਾਂ ਨੇ ਇਨਫਰਾਸਟ੍ਰਕਚਰ ਵਧਾਈ ਆ। ਬਲਕਿ ਪੰਜਾਬ ਸਰਕਾਰ ਦਾ ਇਹਨਾਂ ਇਸ ਕਾਲਜਾਂ ਦੇ ਉੱਤੇ ਕੋਈ ਹੱਕ ਨਹੀਂ, ਮਤਲਬ ਖੁੱਲੇ ਛੱਡੇ ਹੋਏ ਆ, ਜ਼ਿਆਦਾਤਰ ਪ੍ਰਿੰਸੀਪਲਾਂ ਦੇ ਹੱਥਾਂ 'ਚ ਸਿੱਟ ਰੱਖੇ ਆ ਵੀ ਪ੍ਰਿੰਸੀਪਲ ਜਿਵੇਂ ਇਸ ਨੂੰ ਰਨ ਕਰਨਾ ਚਾਹਿਆ ਕਰ ਕਰ ਲੂਗਾ।
ਇੱਕ ਚੀਜ਼ ਹੋਰ ਹੈ ਰਾਜਨ, ਜਿਹੜੀ ਸਿੱਖਿਆ ਕ੍ਰਾਂਤੀ ਦੀ ਜਿਵੇਂ ਗੱਲ ਕਰੀ ਹੈ, ਜਿਹੜੀ ਚੱਲਦੀ ਸੀ, ਠੀਕ ਹੈ, ਪਿਛਲੀਆਂ ਵੇਲੇ ਆਪਾਂ ਮੰਨ ਲਿਆ ਇਹ ਚੀਜ਼ਾਂ ਸ਼ੁਰੂਆਤ ਹੋਈ ਕਾਂਗਰਸ ਤੋਂ, ਸ਼੍ਰੋਮਣੀ ਅਕਾਲੀ ਦਲ ਜਿਉਂਦੇ ਤਿਉਂ, ਉਸ ਤੋਂ ਬਾਅਦ ਫਿਰ ਆਪਣੀ ਪੈੜ ਦੇ ਵਿੱਚ ਦੁਬਾਰੇ ਪੈੜ ਕਾਂਗਰਸ ਨੇ ਵੀ ਜਿਹੜੀ ਉਵੇਂ ਦੀ ਉਵੇਂ ਧਰੀ। ਪਰ ਹੁਣ ਇਹ ਸਰਕਾਰ ਆਈ ਹੈ, ਦੋ ਤੋਂ ਤਿੰਨ ਸਾਲ ਹੋ ਗਏ, ਕਿਉਂਕਿ ਜੇਕਰ ਇਹਨਾਂ ਦੀ ਗੱਲ ਕਰੀਏ ਸਿੱਖਿਆ ਕ੍ਰਾਂਤੀ ਦੀ ਦੁਹਾਈ ਇਹ ਪਾਉਂਦੇ ਸੀ ਕਿ ਸਿੱਖਿਆ ਵਿੱਚ ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ, ਇਹ ਸਭ ਚੀਜ਼ਾਂ 'ਚ ਇਹਨਾਂ ਦੇ ਆਉਣ ਤੋਂ ਬਾਅਦ ਕੋਈ ਠੱਲ, ਕਿਸੇ ਤਰ੍ਹਾਂ ਦੀ ਠੱਲ ਜਿਹੜੀ ਉਹ ਪਈ ਹੈ?
ਬਿਲਕੁਲ ਠੱਲ ਨਹੀਂ ਪਈ ਜੀ। ਹੁਣ ਜੇ ਆਪਾਂ ਗੱਲ ਕਰੀਏ, ਇਹਨਾਂ ਨੇ ਇੱਕ ਆਪਦਾ ਰਾਜ ਸਭਾ ਮੈਂਬਰ ਭੇਜਿਆ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦਾ ਮਾਲਕ, ਉਸ ਉਹ ਉਹ ਸਾਰਾ ਮਤਲਬ ਸੈਕਟਰ ਉਹਦੇ ਹੱਥ 'ਚ ਦੇ ਰੱਖਿਆ ਹੈਗਾ।
ਹੂੰ
ਫਰੀਦਕੋਟ ਐਗਰੀਕਲਚਰ ਕਾਲਜ ਬੰਦ ਕਰਤਾ ਸਰਕਾਰ ਨੇ।
ਹੂੰ
ਉੱਥੇ ਕਹਿੰਦੇ ਜੀ ਸਾਡੇ ਕੋਲੇ ਬੱਚੇ ਹੈ ਨਹੀਂ ਜਾਂ ਸੀਟਾਂ ਹੈ ਨਹੀਂ ਕੁਛ, ਕੋਈ ਵੀ ਇਹਨਾਂ ਨੇ ਆਪਦਾ ਜਿਹੜਾ ਰੱਖ ਕੇ ਗੱਲ ਨੂੰ ਰੱਖ ਕੇ ਉਹ ਬੰਦ ਕਰਤਾ।
ਹੂੰ
ਪਰ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਕਾਲਜ ਦੇ ਜਿਹੜਾ ਮਾਲਕ ਹੈ, ਉਸ ਉਸ ਦੀ ਯੂਨੀਵਰਸਿਟੀ ਨੂੰ ਕਿਵੇਂ ਇਹ ਸੀਟਾਂ ਵਧਾ ਵਧਾ ਦੇਈ ਜਾਂਦੇ ਆ?
ਹੂੰ
ਜਾਂ ਐਗਰੀਕਲਚਰ ਕਾਉਂਸਲ ਬਣੀ ਹੋਈ ਹੈ ਇੰਡੀਆ ਦੀ, ਉਹਦੇ ਨੋਰਮਸ ਕਹਿੰਦੇ ਆ ਵੀ ਦੋ ਸੌ ਚਾਲੀ ਬੱਚਿਆਂ ਤੋਂ ਵੱਧ ਤੁਸੀਂ ਇੱਕ ਇੰਸਟੀਚਿਊਟ ਨੂੰ ਦੇ ਨਹੀਂ ਸਕਦੇ ਸੀਟਾਂ ਆਪਾਂ।
ਹੂੰ ਹੂੰ
ਤਾਂ ਪੰਜਾਬ ਸਰਕਾਰ ਨੇ ਕਿਵੇਂ ਨੌ ਸੌ ਸੱਠ ਸੀਟਾਂ ਉਸ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਨੂੰ ਦਿੱਤੀਆਂ ਹੋਈਆਂ ਗੀਆਂ?
ਹੂੰ
ਤਾਂ ਕਿਤੇ ਨਾ ਕਿਤੇ ਜਿਹੜਾ ਹੈਗਾ ਪਬਲਿਕ ਸੈਕਟਰ ਆਪਦੇ ਹੀ ਬੰਦਿਆਂ ਦੁਆਰਾ ਚਲਾ ਕੇ ਉਹਨਾਂ ਦੇ ਘਰ ਭਰੇ ਜਾ ਰਹੇ ਆ।
ਹੂੰ
ਤੁਸੀਂ ਗੱਲ ਕੀਤੀ ਵੀ ਇਸ ਸਰਕਾਰ ਦੇ ਵਿੱਚ ਕੋਈ ਫਾਇਦਾ ਹੋਇਆ, ਮੈਂ ਕਹੂੰਗਾ ਇਸ ਸਰਕਾਰ ਦੇ ਵਿੱਚ ਮਾਈਨਸ 'ਚ ਹੋਇਆ।
ਹੂੰ
ਗਿਆਰਾਂ ਅਠਵੰਜਾ ਪਿਛਲੀ ਸਰਕਾਰ ਭਰਤੀ ਕੱਢ ਕੇ ਗਈ ਸੀਗੀ, ਚਲੋ ਮਾਨਯੋਗ ਕੋਰਟ 'ਚ ਉਹ ਹਜੇ ਪਈ ਹੈ।
ਹੂੰ
ਹੁਣ ਢਾਈ ਸਾਲ ਹੋ ਗਏ ਸਰਕਾਰ ਬਣੀ ਨੂੰ, ਪ੍ਰੋਫੈਸਰਾਂ ਦੀ ਨਵੀਂ ਕੋਈ ਭਰਤੀ ਨਹੀਂ।
ਹੂੰ
ਆਏ ਮਹੀਨੇ ਚਾਰ ਤੋਂ ਪੰਜ ਪ੍ਰੋਫੈਸਰ ਰਿਟਾਇਰ ਹੋ ਰਹੇ ਆ। ਦੋ ਸੌ ਲਗਭਗ ਦੋ ਸੌ ਆਪਾਂ ਗੱਲ ਕੀਤੀ ਸੀਗੀ ਪਿਛਲੇ ਦੋ ਮਹੀਨੇ ਪਹਿਲਾਂ, ਦੋ ਸੌ ਪ੍ਰੋਫੈਸਰ ਸੀਗਾ। ਹੁਣ ਆਏ ਮਹੀਨੇ ਚਾਰ ਪੰਜ ਹੋ ਰਹੇ ਆ, ਤਾਂ ਦੋ ਹਜ਼ਾਰ ਤੀਹ ਤੱਕ ਤਾਂ ਖਤਮ ਹੋ ਜਾਣਗੇ ਰੈਗੂਲਰ ਪ੍ਰੋਫੈਸਰ।
ਹੂੰ
ਕਿੱਥੇ ਗਿਆ ਕਿੱਥੇ ਮਤਲਬ ਆਪਾਂ ਆਪਦੇ ਬੱਚਿਆਂ ਨੂੰ ਜੇ ਆਪਾਂ ਕਹਿੰਦੇ ਕੁਆਲੀਫਾਈਡ ਟੀਚਰ, ਤਾਂ ਤੁਸੀਂ ਹੁਣ ਤੁਸੀਂ ਆਪਦੇ ਬੱਚੇ ਨੂੰ ਆਪਾਂ ਕਹਿੰਦੇ ਬਹੁਤ ਵਧੀਆ ਤੋਂ ਵਧੀਆ ਟੀਚਰ ਕੋਲੇ ਪੜ੍ਹਨ ਲਾਵਾਂਗੇ ਆਪਾਂ, ਜਿਹੜਾ ਯਾਰ ਨੈਟ ਕਲੀਅਰ ਹੋਵੇ, ਕੁਆਲੀਫਾਈਡ ਹੋਵੇ, ਪੀ ਐਚ ਡੀਆਂ ਕੀਤੀਆਂ ਹੋਣ, ਮਤਲਬ ਉਹਨੂੰ ਤੁਸੀਂ ਉਹ ਤੋਂ ਨੌਲੇਜ ਲੈ ਸਕਦੇ ਹੋ।
ਬਿਲਕੁਲ। ਹੂੰ
ਹੁਣ ਜਿਹੜੇ ਐਮ ਏ ਖੁਦ ਕੀਤੀ ਐਮ ਏ, ਤਾਂ ਉਹ ਐਮ ਏ ਨੂੰ ਪੜ੍ਹਾ ਕੇ ਉਹ ਕੀ ਉਹਨੂੰ ਨੌਲੇਜ ਦਊਗਾ? ਕੁਛ ਕਾਲਜਾਂ ਦਾ ਹਾਲ ਤਾਂ ਇਹ ਆ ਵੀ ਉੱਥੇ ਉਹ ਸਬਜੈਕਟ ਦੇ ਬੱਚੇ ਤਾਂ ਛੇ ਸੌ ਸਤਾਨਵੇਂ ਆ ਤੇ ਉੱਥੇ ਟੀਚਰ ਹੈ ਨਹੀਂਗੇ।
ਹੂੰ ਹੂੰ ਹੂੰ
ਹੁਣ ਜਿਵੇਂ ਜੀਰਾ ਕਾਲਜ ਦੀ ਮੈਂ ਗੱਲ ਕਰਾਂ, ਛੇ ਸੌ ਸਤਾਨਵੇਂ ਬੱਚੇ ਉੱਥੇ ਇੰਗਲਿਸ਼ ਦੇ ਆ, ਨਾ ਤਾਂ ਉੱਥੇ ਟੀਚਰ ਪੱਕਾ ਇੰਗਲਿਸ਼ ਦਾ, ਨਾ ਹੀ ਗੈਸਟ ਫੈਕਲਟੀ ਉੱਥੇ ਹੈਗੀ ਹੈ।
ਹੂੰ ਹੂੰ ਹੂੰ
ਇਹ ਤਾਂ ਊਠ ਦੇ ਮੂੰਹ 'ਚ ਜੀਰੇ ਵਾਲੀ ਗੱਲ ਆ। ਭਗਵੰਤ ਮਾਨ ਸਾਹਿਬ ਗੱਲਾਂ ਤਾਂ ਬਹੁਤ ਵੱਡੀਆਂ ਕਰਦੇ ਆ ਤੇ ਨਿਕਲਦਾ ਕੁਝ ਵੀ ਨਹੀਂ, ਵੀ ਖੋਦਾ ਪਹਾੜ ਨਿਕਲਾ ਨਿਕਲੀ ਚੂਈ ਆ, ਉਹ ਗੱਲ ਹੈਗੀ ਆ।
ਹੂੰ ਹੂੰ ਤਾਂ ਫਿਰ ਕੀ ਲੱਗਦਾ ਇਸ ਹਾਲਾਤ ਦੇ ਨਾਲ ਜਿਹੜੀ ਆਪਾਂ ਗੱਲ ਕਰਦੇ ਹਾਂ ਕਿ ਸਾਡੇ ਬੱਚਿਆਂ ਨੂੰ ਵਿਦੇਸ਼ ਜਾਣ ਤੋਂ, ਕਿਉਂਕਿ ਇੱਥੇ ਜੇ ਹਾਲਾਤ ਦੇਖੀ ਜਾਵੇ, ਇਸ ਸਰਕਾਰ ਦੇ ਵੀ ਜੇ ਹਾਲਾਤ ਦੇਖੇ ਜਾਣ, ਜਿਹੜੀ ਧਰਨਿਆਂ ਦੀ ਪ੍ਰਦਰਸ਼ਨਾਂ ਦੀ ਗੱਲ ਕਰਦੇ ਸੀ, ਹਾਲਾਂਕਿ ਭੁਗਤ ਸਾਰਾ ਕੁਝ ਉਸ ਤੋਂ ਉਲਟ ਰਿਹਾ ਆ, ਉਸ ਤੋਂ ਉਲਟ ਸਰਕਾਰੀ ਨੌਕਰੀਆਂ ਦੇ ਨਾਂ ਤੇ, ਹਾਲਾਂਕਿ ਸਰਕਾਰ ਜ਼ਰੂਰ ਕਹਿੰਦੀ ਹੈ ਤਰਤਾਲੀ ਹਜ਼ਾਰ ਚਾਲੀ ਹਜ਼ਾਰ ਪਲੱਸ ਨੌਕਰੀਆਂ ਦਿੱਤੀਆਂ, ਪਰ ਗਰਾਊਂਡ ਦੇ ਹਾਲਾਤ ਜਿਹੜੇ ਆ ਉਹ ਕੁਝ ਵੱਖਰੇ ਆ, ਉਹ ਵੱਖ ਨੇ। ਕੀ ਲੱਗਦਾ ਇਸ ਤਰ੍ਹਾਂ ਦੇ ਨਾਲ ਜਿੱਥੇ ਸਿੱਖਿਆ ਮਾਡਲ ਵੀ ਜਿਵੇਂ ਤੁਸੀਂ ਕਿਹਾ ਕਿ ਪਹਿਲਾਂ ਨਾਲੋਂ ਨਿਘਾਰ ਦੇ ਵਿੱਚ ਆ, ਸਰਕਾਰੀ ਨੌਕਰੀਆਂ ਦੀ ਗੱਲ ਕਰਾਂ ਤਾਂ ਜਿਹੜੇ ਐਲੀਜੀਬਲ ਨੇ ਉਹ ਸੜਕਾਂ ਤੇ ਨੇ, ਧਰਨੇ ਪ੍ਰਦਰਸ਼ਨ ਤੇ ਨੇ, ਉਹਨਾਂ ਨੂੰ ਡਾਂਗਾਂ ਮਿਲਦੀਆਂ ਨੇ, ਉਹਨਾਂ ਦੀਆਂ ਪੱਗਾਂ ਜਿਹੜੀਆਂ ਉਹ ਲਹਿੰਦੀਆਂ ਨੇ, ਕੀ ਲੱਗਦਾ ਕਿ ਆਪਣੀ ਜਵਾਨੀ ਨੂੰ ਬਾਹਰ ਜਾਣੋਂ ਰੋਕਿਆ ਜਾ ਸਕਦਾ ਇਸ ਤਰ੍ਹਾਂ ਦੇ ਨਾਲ?
ਦੇਖੋ, ਭਗਵੰਤ ਮਾਨ ਸਾਹਿਬ ਬਹੁਤ ਜਦੋਂ ਆਏ ਸੀ ਬੜਾ ਕਹਿੰਦੇ ਸੀ ਵੀ ਗੋਰੇ ਕੰਮ ਕਰਨ ਆਇਆ ਕਰਨਗੇ ਪੰਜਾਬ ਦੇ ਵਿੱਚ।
ਹੂੰ ਹੂੰ
ਗੋਰੇ ਤਾਂ ਨਹੀਂ ਆਏ। ਇਸ ਸਾਲ ਕਾਲਜਾਂ ਦੇ ਵਿੱਚ ਐਡਮਿਸ਼ਨ ਜ਼ਰੂਰ ਵਧੀ ਹੈ, ਪਰ ਕਾਲਜਾਂ ਦਾ ਕੋਈ ਬਾਲੀ ਵਾਰਸ ਨਹੀਂ।
ਹੂੰ ਹੂੰ
ਭਗਵੰਤ ਮਾਨ ਸਾਹਿਬ ਕਹਿੰਦੇ ਵੀ ਅਸੀਂ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ, ਸਿਰਫ ਫਲੈਕਸਾਂ ਦੇ ਵਿੱਚ ਦਿੱਤੀਆਂ। ਜੇਕਰ ਨੌਕਰੀਆਂ ਦਿੱਤੀਆਂ ਤਾਂ ਬੇਰੋਜ਼ਗਾਰ ਕਿਵੇਂ ਫਿਰਦੇ ਆ ਸੜਕਾਂ ਤੇ?
ਹੂੰ
ਤੁਹਾਡੀ ਕੋਠੀਆਂ ਦੇ ਘਿਰਾਓ ਕਿਉਂ ਹੋ ਰਹੇ ਆ ਥਾਂ ਥਾਂ ਤੇ?
ਹੂੰ
ਤੁਸੀਂ ਕਿਉਂ ਉਹਨਾਂ ਤੇ ਲਾਠੀ ਚਾਰਜ ਕਰਦੇ ਹੋ?
ਹੂੰ
ਕਿਸੇ ਨਾਲ ਅੱਜ ਤੱਕ ਭਗਵੰਤ ਸਿੰਘ ਮਾਨ ਨੇ ਕਿਸੇ ਨਾਲ ਸਿਟਿੰਗ ਕੀਤੀ ਹੈ?
ਹੂੰ
ਕਿਸੇ ਜਥੇਬੰਦੀ ਦੇ ਕਿਸੇ ਜਿੰਨੀਆਂ ਪੋਸਟਾਂ ਗਿਆਰਾਂ ਅਠਵੰਜਾ ਦਾ ਹੱਲ ਕਿਉਂ ਨਹੀਂ ਕਰਦੇ ਇਹ?
ਹੂੰ
ਕਿਉਂ ਕੋਰਟ ਦੇ ਵਿੱਚ ਉਹ ਆਪਦੇ ਏਜੀ ਨੂੰ ਨਹੀਂ ਭੇਜਦੇ? ਕਿਉਂ ਨਹੀਂ ਉਹਨੂੰ ਸਿਰੇ ਲਾਉਂਦੇ? ਜਾਂ ਜੇਕਰ ਉਹ ਭਰਤੀ ਇਲੀਗਲ ਹੈ ਤਾਂ ਉਹਨੂੰ ਰੱਦ ਕਰਕੇ ਨਵੀਂ ਭਰਤੀ ਕਿਉਂ ਨਹੀਂ ਕੱਢਦੇ? ਕਿੱਥੇ ਧਿਆਨ, ਕਿੱਥੇ ਇਹਨਾਂ ਦਾ ਧਿਆਨ? ਸਿਰਫ ਆਪਦੇ ਘਰ ਭਰਨ ਚ ਆ, ਜਿਵੇਂ ਪਿੱਛੇ ਜੇ ਸੌ ਕਰੋੜ ਉਹਨਾਂ ਤੇ ਲੱਗਿਆ ਇਲਜ਼ਾਮ, ਹੋਰ ਮਤਲਬ ਅੰਦਰ ਖਾਤੇ ਖਾਈ ਜਾਂਦੇ ਆ। ਜਿਵੇਂ ਹੁਣ ਹੁਣ ਇਹ ਕੁਛ ਨਹੀਂ ਕਰਦੇ, ਇਹ ਸਿਰਫ ਇਹ ਸਿਰਫ ਆਪਦੀ ਪਾਰਟੀ ਦਾ ਪ੍ਰਚਾਰ ਕਰਨ ਵਾਸਤੇ। ਜਿਵੇਂ ਹੁਣ ਕੇਜਰੀਵਾਲ ਨੇ ਕੁਰਸੀ ਤੋਂ ਅਸਤੀਫਾ ਦਿੱਤਾ, ਇੱਕ ਸੌ ਸਤਵੰਜਾ ਦਿਨ ਉਹ ਜੇਲ੍ਹ 'ਚ ਰਿਹਾ ਹੈਗਾ, ਉਦੋਂ ਤਾਂ ਅਸਤੀਫਾ ਦਿੱਤਾ ਨਹੀਂ। ਹੁਣ ਇੱਕ ਸੌ ਸਤਵੰਜਾ ਦਿਨਾਂ ਬਾਅਦ ਜਦੋਂ ਬਾਹਰ ਆ ਗਿਆ, ਮਾਨਯੋਗ ਸੁਪਰੀਮ ਕੋਰਟ ਨੇ ਕੋਈ ਸ਼ਰਤਾਂ ਰੱਖਤੀਆਂ ਵੀ ਸੈਕਟਰੀਏਟ ਨਹੀਂ ਜਾਣਾ, ਕੋਈ ਫਾਈਲ ਤੇ ਸਾਈਨ ਨਹੀਂ ਕਰਨੀ। ਹੁਣ ਉਹਨੂੰ ਬਲੀਦਾਨ ਦਾ ਨਾਮ ਦਿੱਤਾ ਜਾ ਰਿਹਾ ਵੀ ਹੁਣ ਅਸੀਂ ਕੁਰਸੀ ਛੱਡਤੀ, ਅਸੀਂ ਬਲੀਦਾਨ ਦੇਤਾ। ਸਿਰਫ ਉਹਨਾਂ ਦੀ ਵਾਹਵਾਹੀ ਲਈ ਪੰਜਾਬ ਦਾ ਜਿਹੜਾ ਪੈਸਾ ਉਹ ਵੇਸਟ ਕਰ ਰਹੇ ਆ। ਲੱਖ ਇੱਕ ਲੱਖ ਕਰੋੜ ਦਾ ਕਰਜ਼ਾ ਚੱਕ ਲਿਆ ਢਾਈ ਸਾਲਾਂ ਦੇ ਵਿੱਚ। ਇਹਨਾਂ ਦਾ ਟੈਨਿਓਰ ਪੂਰਾ ਹੁੰਦੇ ਸਾਰ ਸਵਾ ਪੰਜ ਲੱਖ ਕਰੋੜ ਟੱਪ ਜੂਗਾ। ਇੱਕ ਲੱਖ ਕਰੋੜ ਦੀ ਯੂਟਿਲਾਈਜੇਸ਼ਨ ਦੱਸੀ ਜਾਵੇ ਵੀ ਕਿੱਥੇ ਕੀਤੀ ਹੈ, ਕੋਈ ਐਜੂਕੇਸ਼ਨ ਸੈਕਟਰ 'ਚ ਕੀਤੀ ਹੋਵੇ, ਕੋਈ ਹੈਲਥ ਸੈਕਟਰ 'ਚ ਕੀਤੀ ਹੋਵੇ ਤੇ ਕੋਈ ਵੀ ਇਨਫਰਾਸਟ੍ਰਕਚਰ ਖੜੀ ਕੀਤੀ ਹੋਵੇ ਨਵੀਂ। ਕੁਛ ਵੀ ਨਹੀਂ ਕੀਤਾ, ਸਿਰਫ ਆਪਦੀ ਪਾਰਟੀ ਤੇ ਆਪਦੀਆਂ ਫਲੈਕਸਾਂ ਦਾ ਹੀ ਪ੍ਰਚਾਰ ਕੀਤਾ ਇਹਨਾਂ ਨੇ।
ਹੂੰ ਅੱਛਾ, ਇੱਥੇ ਇਸ ਦੇ ਨਾਲ ਹੀ ਮੈਨੂੰ ਇੱਕ ਚੀਜ਼ ਜਿਹੜੀ ਹੈਗੀ ਆ ਉਹ ਹੋਰ ਵੀ ਹੋਰ ਵੀ ਦੱਸ ਦਿਓ ਕਿ ਜੇ ਆਹੀ ਹਾਲਾਤ ਜਿਹੜੇ ਹੈਗੇ ਜਿਸ ਤਰ੍ਹਾਂ ਦੇ ਨਾਲ ਚੱਲਦੇ ਰਹੇ, ਜਿਵੇਂ ਤੁਸੀਂ ਗੱਲ ਕਰੀ ਹੈਗੀ ਕਿ ਇਸ ਵਾਰ ਸਟੂਡੈਂਟਾਂ ਦੀ ਐਡਮਿਸ਼ਨ ਜਿਹੜੀ ਉਹ ਜ਼ਰੂਰ ਵਧੀ ਆ, ਪਰ ਜੇ ਸਰਕਾਰੀ ਕਾਲਜ ਜਿਹੜੇ ਆ ਉਹ ਰੱਬ ਆਸਰੇ ਛੱਡੇ ਗਏ ਤਾਂ ਤੁਹਾਨੂੰ ਨਹੀਂ ਲੱਗਦਾ ਕਿ ਇਸ ਦਾ ਸਿੱਧਮ ਸਿੱਧਾ ਜਿਹੜਾ ਫਾਇਦਾ ਹੈ ਉਹ ਪ੍ਰਾਈਵੇਟ ਪ੍ਰਾਈਵੇਟ ਕਾਲਜਾਂ ਨੂੰ, ਪ੍ਰਾਈਵੇਟ ਯੂਨੀਵਰਸਿਟੀ ਨੂੰ ਹੋਊਗਾ?
ਬਿਲਕੁਲ ਹੋਊਗਾ ਜੀ, ਪ੍ਰਾਈਵੇਟ ਯੂਨੀਵਰਸਿਟੀਆਂ ਨੂੰ ਹੋਰ ਹੈ ਫਾਇਦਾ। ਮਾਨ ਸਾਹਿਬ ਹੁਣ ਇੱਕ ਸਰਕਾਰੀ ਕਾਲਜ ਜਿਹੜੇ ਕਈ ਵਾਰੀ ਬੰਦ ਕਰਨ ਦੀ ਕਹਿੰਦੇ ਆ ਵੀ ਸਰਕਾਰੀ ਕਾਲਜ 'ਚ ਬੱਚੇ ਹੈ ਨਹੀਂ, ਤਾਂ ਪ੍ਰਾਈਵੇਟ ਯੂਨੀਵਰਸਿਟੀਆਂ ਤੇ ਪ੍ਰਾਈਵੇਟ ਕਾਲਜ ਕਿਵੇਂ ਸਰਪਲਸ ਚੱਲੀ ਜਾਂਦੇ ਹੈਗੇ? ਉਹਨਾਂ 'ਚ ਕੋਈ ਭੂਤ ਤਾਂ ਪੜ੍ਹਦੇ ਨਹੀਂ। ਜੇਕਰ ਹੁਣ ਆਪਾਂ ਫੀਸਾਂ ਦੀ ਗੱਲ ਕਰੀਏ, ਸੈਂਤੀ ਇਕੱਤੀ ਇਕੱਤੀ ਬੱਤੀ ਬੱਤੀ ਹਜ਼ਾਰ ਰੁਪਈਆ ਸਰਕਾਰੀ ਕਾਲਜਾਂ ਦੇ ਵਿੱਚ ਜਿਹੜਾ ਸੁਸਾਇਟੀ ਹੈ ਜਿਹੜੀ ਕੋਰਸ ਕਰਾ ਰਹੀ ਹੈ, ਜੇਕਰ ਇਕੱਤੀ ਹਜ਼ਾਰ ਹੀ ਫੀਸ ਭਰਨੀ ਹੈ ਫਿਰ ਉਹ ਲਵਲੀ ਵਰਗੀਆਂ ਯੂਨੀਵਰਸਿਟੀਆਂ, ਮੌਲਾਂ ਵਰਗੀਆਂ ਯੂਨੀਵਰਸਿਟੀਆਂ ਜਾਣਗੇ ਬੱਚੇ, ਤੁਹਾਡੇ ਟੁੱਟੇ ਬੈਂਚਾਂ ਤੇ ਥੋੜ੍ਹੀ ਬੈਠਣਗੇ, ਪੱਖਾ ਤੁਹਾਡਾ ਨਹੀਂ ਚੱਲਦਾ। ਸਰਕਾਰੀ ਕਾਲਜ ਦੇ ਵਿੱਚ ਤੁਸੀਂ ਜਾ ਕੇ ਹਾਲ ਦੇਖਿਓ, ਪੱਖੇ ਚੂੰ ਚੂੰ ਕਰਕੇ ਚੱਲਦੇ ਆ ਤੇ ਪ੍ਰਿੰਸੀਪਲ ਦੇ ਕਮਰੇ 'ਚ ਚਾਰ ਏਸੀ ਹੁੰਦੇ ਆ।
ਹੂੰ ਬਿਲਕੁਲ।
ਠੀਕ ਹੈ, ਇਹੀ ਹਾਲ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਾਈਵੇਟ ਯੂਨੀਵਰਸਿਟੀਆਂ ਦਾ ਜਿਹੜਾ ਹੈ ਪੰਜਾਬ ਦੇ ਵਿੱਚ ਕਬਜ਼ਾ ਹੋ ਜਾਊਗਾ। ਕੋਈ ਬੱਚਾ ਸਰਕਾਰੀ ਜਿਹੜਾ ਪੜ੍ਹਨਾ ਚਾਹੁੰਦਾ ਵਿਚਾਰਾ ਗਰੀਬ ਬੱਚਾ, ਉਹਦੇ ਕੋਲੋਂ ਐਜੂਕੇਸ਼ਨ ਖੋਹੀ ਜਾਊਗੀ। ਇਹਨੂੰ ਤੁਸੀਂ ਕੰਪੈਰੀਟਿਵਲੀ ਲੈ ਲਓ, ਜੇ ਆਪਾਂ ਹਰਿਆਣੇ ਨਾਲ ਇਹਨੂੰ ਕੰਪੈਰੀਟਿਵ ਕਰੀਏ ਤਾਂ ਇੱਕ ਸੌ ਅੱਸੀ ਕਾਲਜ ਆ ਹਰਿਆਣੇ ਦੇ ਵਿੱਚ ਸਰਕਾਰੀ, ਪੰਜਾਬ ਦੇ ਵਿੱਚ ਸਿਰਫ ਤਰੇਹਠ ਹੈ। ਹਰਿਆਣੇ ਦੀ ਐਜੂਕੇਸ਼ਨ, ਸਟੇਟ ਦੀ ਐਜੂਕੇਸ਼ਨ ਪਾਲਿਸੀ ਕਹਿੰਦੀ ਹੈ ਵੀ ਦਸ ਕਿਲੋਮੀਟਰ ਬਾਅਦ ਇੱਕ ਕਾਲਜ ਹੋਊਗਾ। ਇਹਨਾਂ ਕੋਲੇ ਦੋ ਹਜ਼ਾਰ ਤੇਤੀ ਅਸਾਮੀਆਂ ਟੋਟਲ ਹੈ ਪੂਰੇ ਪੰਜਾਬ 'ਚ ਪ੍ਰੋਫੈਸਰਾਂ ਦੀਆਂ, ਉਹਨਾਂ ਨੇ ਚੌਵੀ ਸੌ ਪੱਚੀ ਪਿਛਲੀ ਵਾਰ ਕੱਢਤੀਆਂ, ਪੰਜ ਸੌ ਚਾਰ ਸੌ ਵੱਧ ਹੀ ਕੱਢੀਆਂ ਉਹਨਾਂ ਨੇ। ਤਾਂ ਕਿੱਥੇ ਅਦਰ ਸਟੇਟਾਂ ਨਾਲ ਤੁਸੀਂ ਆਪਦੇ ਆਪ ਨੂੰ ਕੰਪੈਰੀਜ਼ਨ ਕਰ ਰਹੇ ਹੋ? ਸਿਰਫ ਭਾਸ਼ਣਾਂ ਦੇ ਵਿੱਚ ਗੱਲਾਂ ਕਰਕੇ ਕੁਝ ਨਹੀਂ ਹੁੰਦਾ, ਜਦੋਂ ਤੁਹਾਨੂੰ ਗਰਾਊਂਡ ਰਿਐਲਿਟੀ ਪਤਾ ਲੱਗੂ। ਗਰਾਊਂਡ ਰਿਐਲਿਟੀ ਪਤਾ ਕਿਵੇਂ ਲੱਗੂ? ਗਰਾਊਂਡ ਤੇ ਆਉਣਾ ਹੀ ਨਹੀਂ। ਮਾ ਮਾਨ ਸਾਹਿਬ ਤਾਂ ਗਰਾਊਂਡ ਤੇ ਆ ਕੇ ਰਾਜੀ ਨਹੀਂ, ਸੱਤ ਵਜੇ ਤੋਂ ਬਾਅਦ ਤਾਂ ਅਸਮਾਨ ਤੇ ਹੀ ਹੁੰਦੇ ਆ ਉਹ। ਠੀਕ ਹੈ, ਠੀਕ ਹੈ। ਤੇ ਹਰਜੋਤ ਬੈਂਸ ਹੈ, ਉਹ ਕੇਜਰੀਵਾਲ ਸਾਹਿਬ ਦਾ ਲਾਡਲਾ ਸਟੂਡੈਂਟ ਹੈ, ਉਹਨੂੰ ਕੋਈ ਫਰਕ ਨਹੀਂ ਪੈਂਦਾ, ਉਹ ਜੋ ਕੁਛ ਮਰਜ਼ੀ ਕਰੀ ਚੱਲੇ। ਗਿਆਰਾਂ ਅਠਵੰਜਾ ਦੀ ਇੱਕ ਮੇਰੀ ਭੈਣ ਸੀ ਬਲਵਿੰਦਰ ਕੌਰ, ਸਾਨੂੰ ਸਹਾਨੁਭੂਤੀ ਹੈ ਵਿਚਾਰੀ ਜਿਹੜੀ ਸੁਸਾਈਡ ਕਰਕੇ ਗਈ ਹੈ।
ਜਦੋਂ ਪਿਛਲੀ ਸਰਕਾਰ 'ਚ ਕੈਪਟਨ ਸਾਹਿਬ ਦੀ ਚਿੱਠੀ ਤੇ ਇੱਕ ਬੰਦੇ ਨੇ ਸੁਸਾਈਡ ਕੀਤਾ ਸੀ, ਸਪਰੇਅ ਪੀਤੀ ਸੀ, ਉਦੋਂ ਬੜਾ ਹਰਪਾਲ ਚੀਮਾ ਜੀ ਰੌਲਾ ਪਾਉਂਦੇ ਸੀ ਵੀ ਕੈਪਟਨ ਸਾਹਿਬ ਤੇ ਪਰਚਾ ਹੋਣਾ ਚਾਹੀਦਾ। ਬਲਵਿੰਦਰ ਕੌਰ ਸਾਡੀ ਭੈਣ ਜਿਹੜੀ ਹੈ, ਆਪਦੀ ਨੌਕਰੀ ਲਈ ਲੜਦੀ ਹੋਈ ਸੁਸਾਈਡ ਕਰ ਗਈ, ਹਰਜੋਤ ਬੈਂਸ ਦਾ ਨਾਮ ਲਿਖ ਕੇ, ਹਜੇ ਤੱਕ ਐਫ ਆਈ ਆਰ ਨਹੀਂ ਹੋਈ ਉਹ 'ਤੇ। ਤਾਂ ਕਿਤੇ ਨਾ ਕਿਤੇ ਜਿਹੜਾ ਹੈਗਾ ਸਰਕਾਰੀ ਸਿਸਟਮ, ਸਰਕਾਰੀ ਐਜੂਕੇਸ਼ਨ ਦਾ ਗਲਾ ਘੁੱਟ ਰਹੀ ਹੈ ਸਰਕਾਰ। ਸਰਕਾਰ ਦਾ ਇਸ ਵੱਲ ਕੋਈ ਧਿਆਨ ਨਹੀਂ, ਸਿਰਫ ਆਪਦੀ ਵਾਹਵਾਹੀ ਵੱਲ ਹੀ ਇਹਨਾਂ ਦਾ ਧਿਆਨ ਹੈਗਾ।
ਰਾਜਨ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ thank you ਬਾਈ।
ਸੋ ਮੇਰੇ ਨਾਲ R T activist R T activist Rajan Verma ਹੋਰੀ ਸੀ। ਤੱਥਾਂ ਦੇ ਸਹਿਤ ਗੱਲ ਕੀਤੀ ਆ, ਉਹ ਸਿੱਖਿਆ ਕ੍ਰਾਂਤੀ ਦੀ ਗੱਲ ਕੀਤੀ ਆ, ਜਿਸ ਸਿੱਖਿਆ ਕ੍ਰਾਂਤੀ ਦੀ ਗੱਲ ਆਮ ਆਦਮੀ ਪਾਰਟੀ ਜਦੋਂ ਸੱਤਾ ਤੋਂ ਬਾਹਰ ਸੀ ਉਸ ਵੇਲੇ ਕਰਿਆ ਕਰਦੀ ਸੀ। ਤਾਂ ਸੋਚਿਆ ਸੀ ਕਿ ਇਹ ਇੱਕ ਇਹ ਤਸਵੀਰ ਗਰਾਊਂਡ ਦੀ ਰਿਐਲਿਟੀ ਇਹ ਵੀ ਦਿਖਾਈ ਜਾਵੇ ਕਿ ਹੁਣ ਸਰਕਾਰ ਬਣਨ ਨੂੰ ਢਾਈ ਤਿੰਨ ਸਾਲ ਹੋ ਚੱਲੇ ਨੇ, ਹੁਣ ਇਹ ਹੈ ਕਿ ਘਾਟੇ ਵੱਲ ਜਾ ਰਿਹਾ, ਕਿਉਂਕਿ ਦੋ ਸਾਲ ਜਿਹੜੇ ਹੈਗੇ ਆ ਉਹ ਦੋ ਸਵਾ ਦੋ ਸਾਲ ਸਰਕਾਰ ਦੇ ਜਿਹੜੇ ਆ ਉਹ ਰਹਿ ਗਏ ਨੇ, ਤੇ ਹੁਣ ਤੱਕ ਉਸ ਸਿੱਖਿਆ ਤੇ ਕੰਮ ਜਿਹੜਾ ਹੈਗਾ ਉਹ ਕਿੰਨਾ ਕੁ ਹੋਇਆ, ਜਾਂ ਜਿਹੜੀ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਸੀ ਉਸ ਸਿੱਖਿਆ ਕ੍ਰਾਂਤੀ ਤੇ ਕੰਮ ਜਿਹੜਾ ਹੈਗਾ ਉਹ ਕਿੰਨਾ ਕੁ ਨੇਪਰੇ ਚੜਿਆ। ਤੁਹਾਨੂੰ ਮੁਲਾਕਾਤ ਕਿੱਦਾਂ ਦੀ ਲੱਗੀ, ਟਿੱਪਣੀ ਜਿਹੜੀ ਆ ਜ਼ਰੂਰ ਕਰਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ R M B television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।